ਅੱਜ 15 ਅਗਸਤ ਹੈ ਤੇ ਅੱਜ ਸਾਡੇ ਦੇਸ਼ ਦਾ ਆਜ਼ਾਦੀ ਦਿਹਾੜਾ ਹੈਗਾ। ਇਸ ਆਜ਼ਾਦੀ ਦਿਹਾੜੇ ਦੇ ਮੌਕੇ ਦੀਆਂ ਸਾਡੇ ਸਾਰੇ ਦੇਸ਼ ਵਾਸੀਆਂ ਨੂੰ, ਚਾਹੇ ਉਹ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਜਿਹੜੇ ਵਸਦੇ ਆ, ਸਾਰਿਆਂ ਨੂੰ ਇਸ ਆਜ਼ਾਦੀ ਦਿਹਾੜੇ ਦੀਆਂ ਜਿਹੜੀਆਂ ਬਹੁਤ-ਬਹੁਤ ਸ਼ੁਭ ਕਾਮਨਾਵਾਂ। ਤੇ ਪਿਛਲੀ 15 ਅਗਸਤ ਨੂੰ ਪੰਜਾਬ ਦੇ ਮੁੱਖ ਮੰਤਰੀ Bhagwant Maan ਹੋਰਾਂ ਨੇ ਇੱਕ ਵਾਅਦਾ ਕੀਤਾ ਸੀ ਕਿ ਅਗਲੀ 15 ਅਗਸਤ ਦੇ ਤੱਕ ਮੈਂ ਪੰਜਾਬ ਦੇ ਵਿੱਚੋਂ ਨਸ਼ਾ ਜਿਹੜਾ ਉਹ ਜੜ੍ਹ ਤੋਂ ਖਤਮ ਕਰ ਦੂੰਗਾ। ਪੰਜਾਬ ਦੇ ਵਿੱਚ ਨਸ਼ਾ ਜੜ੍ਹ ਤੋਂ ਖਤਮ ਨਹੀਂ ਹੋ ਸਕਿਆ ਇੱਕ ਸਾਲ ਦੇ ਬਾਅਦ ਵੀ। ਪੰਜਾਬ ਦੀ law and order ਦੀ ਸਥਿਤੀ ਜਿਹੜੀ ਆ ਹੋਰ ਵੀ ਬਦ ਤੋਂ ਵੀ ਬਦਤਰ ਹੋਈ ਹੈ। ਔਰ ਅੱਜ ਵੀ ਜਿੱਥੇ ਆਜ਼ਾਦੀ ਦਿਹਾੜੇ ਦੀਆਂ ਖਬਰਾਂ ਲੱਗੀਆਂ ਸੀ, ਉੱਥੇ ਹੀ ਨਾਲ ਕੁਝ ਅਖਬਾਰਾਂ ਦੇ ਵਿੱਚ ਖਬਰਾਂ ਨਸ਼ੇ ਦੀ ਓਵਰਡੋਜ਼ ਦੇ ਨਾਲ ਹੋਈਆਂ ਮੌਤਾਂ ਦੀਆਂ। ਮੁੱਖ ਮੰਤਰੀ Bhagwant Maan ਆਪਣੇ ਵਾਅਦੇ ਤੇ ਖਰੇ ਕਿਉਂ ਨਹੀਂ ਉਤਰ ਸਕੇ, ਉਤਰ ਸਕਣਗੇ ਵੀ ਜਾਂ ਨਹੀਂ, ਕਿਉਂ ਨਹੀਂ ਉਤਰ ਸਕੇ, ਇਸ ਤੇ ਵੀ ਬਹੁਤ ਅਹਿਮ ਜਿਹੜੀ ਚਰਚਾ ਕਰਨੀ ਹੈ। ਔਰ ਨਾਲ ਹੀ ਨਾਲ ਚਰਚਾ ਕਰਾਂਗੇ ਕਿ Aam Aadmi Party ਦੇ 2 ਮੰਤਰੀ ਜਿਹੜੇ ਆ ਉਹ ਕਸੂਤੇ ਘਿਰਦੇ ਦਿਖਾਈ ਦੇ ਰਹੇ ਆ, ਕਿਹੜੇ, ਕਿਉਂ, ਇਸ ਤੇ ਵੀ ਅਸੀਂ ਅਹਿਮ ਜਿਹੜੀ ਆ ਗੱਲਬਾਤ ਕਰਨੀ ਹੈ। ਉਧਰ ਨਾਲ ਹੀ ਨਾਲ ਗੱਲਬਾਤ ਪੰਚਾਇਤੀ ਚੋਣਾਂ ਨੂੰ ਲੈ ਕੇ ਵੀ ਕਰਾਂਗੇ। ਪੰਚਾਇਤੀ ਚੋਣਾਂ ਦੇ ਸੰਬੰਧ ਦੇ ਵਿੱਚ Bhagwant Maan ਸਰਕਾਰ ਨੇ ਹਾਈ ਕੋਰਟ ਦੇ ਵਿੱਚ ਕਿਹਾ ਸੀ ਕਿ ਪੰਚਾਇਤੀ ਚੋਣਾਂ ਜਿਹੜੀਆਂ ਉਹ ਅਗਲੇ ਮਹੀਨੇ ਕਰਾ ਦਿੱਤੀਆਂ ਜਾਣਗੀਆਂ, ਭਾਵ ਕਿ ਸਤੰਬਰ ਦੇ ਵਿੱਚ ਕਰਾ ਦਿੱਤੀਆਂ ਜਾਣਗੀਆਂ। ਹੁਣ ਪਤਾ ਲੱਗਿਆ ਕਿ ਇਹ ਸਤੰਬਰ ਦੇ ਵਿੱਚ ਵੀ ਨਹੀਂ ਹੋਣੀਆਂ। ਕੋਰਟ ਦੇ ਵਿੱਚ ਲਿਖ ਕੇ ਦੇਣ ਦੇ ਬਾਵਜੂਦ ਵੀ ਸਤੰਬਰ ਦੇ ਵਿੱਚ ਜੇ ਇਹ ਚੋਣਾਂ ਨਹੀਂ ਹੁੰਦੀਆਂ ਤਾਂ ਫਿਰ Bhagwant Maan ਸਰਕਾਰ ਦੀ ਕੀ ਭਰੋਸੇਯੋਗਤਾ ਰਹਿ ਗਈ? ਲੋਕ ਤਾਂ ਪਹਿਲਾਂ ਹੀ ਜਿਹੜਾ ਉਹ ਭਰੋਸਾ ਨਹੀਂ ਕਰਦੇ। ਵਾਅਦੇ ਜਿਹੜੇ ਆ ਮੁਲਾਜ਼ਮਾਂ ਦੇ ਨਾਲ ਵੀ ਕਰਕੇ ਮੁੱਕਰ ਗਏ ਆ, ਵਾਅਦੇ ਜਿਹੜੇ ਆ ਹੋਰ ਵੀ ਬਹੁਤ ਥਾਈਂ ਇਹਨਾਂ ਨੇ ਕੀਤੇ ਆ। ਯੂ ਟਰਨ ਮਾਰਨ ਦੇ ਵਿੱਚ ਮਾਹਰ ਮੰਨੀ ਜਾਂਦੀ ਹੈ ਸਰਕਾਰ, ਤੇ ਜੇ ਇੱਕ ਵਾਰ ਫਿਰ ਸਤੰਬਰ ਦੇ ਵਿੱਚ ਦੱਸ ਕੇ ਹਾਈ ਕੋਰਟ ਨੂੰ ਚੋਣਾਂ ਨਾ ਕਰਵਾਈਆਂ ਤਾਂ ਫਿਰ ਜੇ ਅੱਗੇ ਕਰਤੀਆਂ ਤਾਂ ਫਿਰ ਕਿਵੇਂ ਸਰਵਾਈਵ ਕਰੂਗੀ Bhagwant Maan ਸਰਕਾਰ, ਕਿਵੇਂ ਹਾਈ ਕੋਰਟ ਨੂੰ ਜਾ ਕੇ ਜਿਹੜੀ ਆ ਉਹ ਮੂੰਹ ਦਿਖਾਊਗੀ? ਤੇ ਹੁਣ ਚੋਣਾਂ ਕਰਵਾਉਣ ਦੀ ਗੱਲ ਕਦੋਂ ਕੀਤੀ ਜਾ ਰਹੀ ਹੈ? ਜੇ ਸਤੰਬਰ 'ਚ ਨਾ ਹੋਈਆਂ ਤਾਂ ਕਦੋਂ ਹੋਣਗੀਆਂ, ਕਦੋਂ Bhagwant Maan ਸਰਕਾਰ ਸੋਚ ਰਹੀ ਹੈ? ਇਸ ਤੇ ਵੀ ਅਹਿਮ ਜਿਹੜੀ ਹੈ ਗੱਲਬਾਤ ਕਰਨੀ ਹੈ। ਗੱਲਬਾਤ ਜਿਹੜੀ ਹੈ ਕੁਝ ਹੋਰ ਅਹਿਮ ਮੁੱਦਿਆਂ ਤੇ ਵੀ ਹੈ, ਕਿਉਂਕਿ ਰਾਜਪਾਲ ਦੇ ਨਾਲ ਕੱਲ ਬੀਜੇਪੀ ਦੇ ਲੀਡਰਾਂ ਦੀ ਮੁਲਾਕਾਤ ਹੋਈ ਹੈ। ਰਾਜਪਾਲ ਦੀਆਂ ਮੀਟਿੰਗਾਂ ਜਿਹੜੀਆਂ ਪੰਜਾਬ ਦੇ ਵੱਡੇ ਅਫਸਰਾਂ ਦੇ ਨਾਲ ਹੋਈਆਂ, ਉਸ ਤੋਂ ਬਾਅਦ ਸਿਆਸਤ ਭਖੀ ਸੀ ਤੇ ਹੁਣ ਭਾਜਪਾ ਦੇ ਵੱਡੇ ਲੀਡਰਾਂ ਦੇ ਵੱਲੋਂ ਕੁਝ ਅਹਿਮ ਸ਼ਿਕਾਇਤਾਂ ਲਾਈਆਂ ਗਈਆਂ ਨੇ ਰਾਜਪਾਲ ਸਾਹਿਬ ਨੂੰ ਉੱਥੇ ਜਾ ਕੇ। ਇਹਦੇ ਕੀ ਮਾਇਨੇ ਨੇ, ਸਾਰੀਆਂ ਖਬਰਾਂ ਤੇ ਵਿਸਤਾਰਪੂਰਵਕ ਚਰਚਾ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਆ, ਸਭ ਤੋਂ ਪਹਿਲਾਂ ਮੈਂ ਸਵਾਗਤ ਕਰਦਾ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸ਼ੁਰੂਆਤ ਮੈਂ ਇਸੇ ਖਬਰ ਤੋਂ ਹੀ ਕਰਦਾ ਕਿ ਜਿਸ ਤਰੀਕੇ ਦੇ ਨਾਲ ਪਿਛਲੀ 15 ਅਗਸਤ ਦੇ ਮੌਕੇ Bhagwant Maan ਹੋਰਾਂ ਨੇ ਇਹ ਗੱਲ ਕਹੀ ਸੀ ਕਿ ਭਾਈ ਮੈਨੂੰ 1 ਸਾਲ ਹੋਰ ਦੇ ਦਿਓ। ਹਾਲਾਂਕਿ ਪਿਛਲੀ 15 ਅਗਸਤ ਤੋਂ ਪਹਿਲਾਂ ਵੀ ਉਹਨਾਂ ਨੇ ਇਹ ਟਾਈਮ ਲਿਆ ਸੀ ਕਿ ਭਾਈ ਮੈਨੂੰ ਥੋੜਾ ਸਮਾਂ ਦੇ ਦਿਓ, ਮੈਂ ਨਸ਼ਾ ਜਿਹੜਾ ਜੜ ਤੋਂ ਖਤਮ ਕਰ ਦੂੰਗਾ। ਫਿਰ ਪਿਛਲੀ 15 ਅਗਸਤ ਦੇ ਮੌਕੇ Bhagwant Maan ਨੇ ਫਿਰ ਇਹ ਗੱਲ ਕਹੀ ਕਿ ਮੈਨੂੰ 1 ਸਾਲ ਦੇ ਦਿਓ, ਅਗਲੀ 15 ਅਗਸਤ ਤੱਕ ਮੈਂ ਨਸ਼ਾ ਜਿਹੜਾ ਉਹ ਜੜ ਤੋਂ ਖਤਮ ਕਰ ਦੂੰਗਾ। ਅੱਜ ਜਿੱਥੇ ਅਖਬਾਰਾਂ ਦੇ ਵਿੱਚ ਖਬਰਾਂ ਜਿਹੜੀਆਂ ਆਜ਼ਾਦੀ ਦਿਹਾੜੇ ਦੀਆਂ ਲੱਗੀਆਂ ਹੋਈਆਂ ਸੀ, ਉੱਥੇ ਨਾਲ ਹੀ ਖਬਰਾਂ ਨਸ਼ੇ ਦੀ ਓਵਰਡੋਜ਼ ਦੇ ਕਾਰਨ ਹੋਈਆਂ ਮੌਤਾਂ ਦੀਆਂ ਵੀ ਲੱਗੀਆਂ ਹੋਈਆਂ ਸੀ। ਕਿਵੇਂ ਦੇਖਦੇ ਹੋ ਕਿ ਇੱਕ ਸਾਲ ਦੇ ਵਿੱਚ 2.5 ਸਾਲ ਹੀ ਵੈਸੇ ਤਾਂ ਹੋ ਗਏ ਆ, ਪਰ ਇਹਨਾਂ ਨੇ ਪਿਛਲੇ ਸਾਲ ਇੱਕ ਸਾਲ ਮੰਗਿਆ ਸੀ ਨਸ਼ਾ ਜੜ ਤੋਂ ਖਤਮ ਕਰਨ ਦੇ ਲਈ। ਨਸ਼ਾ ਜੜ ਤੋਂ ਖਤਮ ਤਾਂ ਨਹੀਂ ਹੋਇਆ, ਸਗੋਂ ਦੀ ਹੋਰ ਵਧਿਆ, ਸਗੋਂ ਦੀ ਹੋਰ ਜ਼ਿਆਦਾ ਮੌਤਾਂ ਦੀ ਗਿਣਤੀ ਜਿਹੜੀ ਆ ਉਹ ਵਧੀ ਆ ਨਸ਼ੇ ਦੀ ਓਵਰਡੋਜ਼ ਦੇ ਨਾਲ। ਕਿਵੇਂ ਦੇਖਦੇ ਹੋ Bhagwant Maan ਸਰਕਾਰ, ਜਿੱਥੇ ਫੇਲੀਅਰ ਉਹਨਾਂ ਦਾ ਲਾਅ ਐਂਡ ਆਰਡਰ ਨੂੰ ਲੈ ਕੇ ਆ, ਐਜ਼ ਅ ਗ੍ਰਹਿ ਮੰਤਰੀ, ਐਜ਼ ਅ ਜੇਲ੍ਹ ਮੰਤਰੀ, ਐਜ਼ ਅ ਮੁੱਖ ਮੰਤਰੀ ਵੀ ਉਹਨਾਂ ਦਾ ਫੇਲੀਅਰ ਜਿਹੜਾ ਉਹ ਮੰਨਿਆ ਜਾ ਰਿਹਾ ਹੈਗਾ, ਤੇ ਇਹ ਨਸ਼ੇ ਦੇ ਮੁੱਦੇ, ਨਸ਼ੇ ਦਾ ਦੈਤ ਜਿਹੜਾ ਲਗਾਤਾਰ ਜਕੜ ਰਿਹਾ ਪੰਜਾਬ ਨੂੰ, ਉਸ ਤੋਂ ਨਿਜਾਤ ਨਹੀਂ ਦਵਾ ਪਾ ਰਹੇ Bhagwant Maan ਔਰ Bhagwant Maan ਦੀ ਸਰਕਾਰ। ਕਿਵੇਂ ਦੇਖਦੇ ਹੋ ਵਾਰ-ਵਾਰ ਟਾਈਮ ਮੰਗਣ ਦੇ ਬਾਵਜੂਦ ਵੀ ਜਿਹੜੀ Bhagwant Maan ਸਰਕਾਰ ਖਰੀ ਨਹੀਂ ਉਤਰ ਰਹੀ ਲੋਕਾਂ ਦੀ ਆਸਾਂ ਤੇ?
ਜੀ ਸੁਖਵਿੰਦਰ ਜੀ, ਪਹਿਲਾਂ ਤਾਂ ਅੱਜ ਆਜ਼ਾਦੀ ਦਿਹਾੜਾ, ਆਜ਼ਾਦੀ ਦਿਹਾੜੇ ਤੇ ਤੁਸੀਂ ਮੁਬਾਰਕਬਾਦ ਜਿਹੜੀ ਦੇ ਦਿੱਤੀ ਹੈ, ਤੇ ਅੱਜ ਇਸ ਆਜ਼ਾਦੀ ਦਿਹਾੜੇ ਦੇ ਮੌਕੇ ਤੇ ਮੈਂ ਉਹਨਾਂ ਸ਼ਹੀਦਾਂ ਨੂੰ ਵੀ ਯਾਦ ਕਰਦਾ, ਉਹਨਾਂ ਨੂੰ ਵੀ ਸ਼ਰਧਾ ਦੇ ਫੁੱਲ ਭੇਂਟ ਕਰਦਾ ਜਿਨ੍ਹਾਂ ਨੇ ਇੱਕ ਲੰਮੇ ਸੰਘਰਸ਼ ਤੋਂ ਬਾਅਦ ਆਪਣੀਆਂ ਜਾਨਾਂ ਵਾਰ ਕੇ ਭਾਰਤ ਨੂੰ ਆਜ਼ਾਦ ਕਰਾਇਆ, ਭਾਰਤ ਇੱਕ ਆਜ਼ਾਦ ਮੁਲਕ 1947 ਚ ਬਣਦਾ। ਉਹਨਾਂ ਵਿੱਚ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ, ਲਾਲ, ਕਿੰਨੇ ਨਾਮ ਨੇ, ਇੱਕ ਲੰਮੀ ਨਾਮਾਂ ਦੀ ਫਹਿਰਿਸਤ ਜਿਹੜੇ ਪੰਜਾਬ ਨਾਲ ਸੰਬੰਧਿਤ ਆ, ਦੇਸ਼ ਦੇ ਬਾਕੀ ਕੋਨਿਆਂ ਨਾਲ ਵੀ ਸੰਬੰਧਿਤ ਆ। ਸੋ ਉਹਨਾਂ ਸਾਰੇ ਸ਼ਹੀਦਾਂ ਜਿਨ੍ਹਾਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਆਪਣੀ ਜਾਨਾਂ ਵਾਰੀਆਂ, ਆਪਣੀ ਜਾਨਾਂ ਦੀ ਆਹੂਤੀ ਦਿੱਤੀ, ਉਹਨਾਂ ਨੂੰ ਮੈਂ ਆਪਣੀ ਸ਼ਰਧਾ ਦੇ ਜਿਹੜੇ ਫੁੱਲ ਆ ਉਹ ਭੇਂਟ ਕਰਦਾ। ਹੁਣ ਆ ਜਾਈਏ Bhagwant Maan ਹੋਣਾਂ ਵੱਲ। Bhagwant Maan ਹੋਣਾਂ ਨੇ ਇਹ ਜਿਹੜਾ ਵਾਅਦਾ ਕੀਤਾ ਸੀ 15 ਅਗਸਤ ਪਿਛਲੇ ਸਾਲ, ਉਦੋਂ ਵੀ ਉਹ, ਹਾਲਾਂਕਿ ਇਹ ਸਰਕਾਰ ਹਮੇਸ਼ਾ ਕਹਿੰਦੀ ਹੈ ਕਿ ਮੈਂ ਸ਼ਹੀਦ ਭਗਤ ਸਿੰਘ ਦੇ ਸੁਪਨਿਆਂ ਤੇ, ਡਾਕਟਰ ਸਾਹਿਬ ਬਾਬਾ ਭੀਮ ਰਾਓ ਅੰਬੇਦਕਰ ਦੇ ਸੁਪਨਿਆਂ ਤੇ ਚੱਲ ਰਹੀ ਹਾਂ, ਤਾਂ ਹਮੇਸ਼ਾ ਫੋਟੋਆਂ ਵੀ ਉਹਨਾਂ ਦੀ ਆਪਣੀਆਂ ਲਾ ਕੇ ਰੱਖਦੇ ਆ। ਤਾਂ Bhagwant Maan ਹੋਣਾਂ ਨੇ 15 ਅਗਸਤ ਦੇ ਮੌਕੇ ਤੇ ਲੋਕਾਂ ਨੂੰ ਸੰਬੋਧਨ ਕਰਦੇ ਹੋਇਆ ਕਿਹਾ ਸੀ ਕਿ ਹਾਂ ਵੀ ਤੁਸੀਂ ਮੈਨੂੰ 1 ਸਾਲ ਦਾ ਸਮਾਂ ਦੇ ਦਿਓ, ਅਗਲੇ 15 ਅਗਸਤ ਤੱਕ ਨਸ਼ਾ ਪੰਜਾਬ ਦੇ ਵਿੱਚੋਂ ਜੜ੍ਹੋਂ ਜਿਹੜਾ ਉਹ ਪੁੱਟ ਦਿੱਤਾ ਜਾਵੇਗਾ। ਪਰ ਜਿਹੜੇ ਹਾਲਾਤ ਨੇ ਉਹ ਅੱਗੇ ਨਾਲੋਂ ਵੀ ਬਦਤਰ ਹੋਏ ਨੇ, ਘੱਟ ਨਹੀਂ ਹੋਏ। ਹੁਣ ਇਸ ਦੇ ਪਿੱਛੇ ਕਾਰਨ, ਸਿੱਧੂ ਸਾਹਿਬ, ਕਾਰਨਾਂ ਦੀ ਚਲੋ ਗੱਲ ਬਾਅਦ ਚ ਕਰ ਦਿੰਦੇ ਆ, ਪਹਿਲਾਂ Bhagwant Maan ਉਹਨਾਂ ਦੀ ਯਤਨਾਂ ਦੀ ਜਿਹੜੀ ਉਹ ਗੱਲ ਕਰਦੀ ਹੈ। ਜਦੋਂ Aam Aadmi Party ਦੀ ਸਰਕਾਰ, ਮਾਫ ਕਰਨਾ, Aam Aadmi Party ਜਦੋਂ ਸੱਤਾ ਵਾਸਤੇ ਸੰਘਰਸ਼ ਕਰ ਰਹੀ ਸੀ ਪੰਜਾਬ ਦੇ ਵਿੱਚ, ਉਸ ਵਕਤ ਉਹਨਾਂ ਨੇ ਇਹ ਮੁੱਦੇ ਜਿਹੜੇ ਆ ਬੜੇ ਚੁੱਕੇ ਸਨ, ਚਾਹੇ ਬੇਅਦਬੀ ਦਾ ਮੁੱਦਾ ਤੇ ਚਾਹੇ ਨਸ਼ੇ ਦਾ ਮੁੱਦਾ। ਪਰ ਤੁਸੀਂ ਦੇਖ ਲਓ ਕਿ ਇਹ ਦੋਵੇਂ ਮੁੱਦੇ ਜਿਹੜੇ ਆ ਉਸੇ ਤਰੀਕੇ ਨਾਲ ਜਿਉਂ ਦੇ ਤਿਉਂ ਖੜੇ ਆ, ਬਲਕਿ ਇਹਨਾਂ ਦੀ ਸੁਣਵਾਈ ਜਿਹੜੀ ਆ ਕਿਸੇ ਪੱਖ ਤੋਂ ਨਹੀਂ ਹੋਈ। ਪ੍ਰਸ਼ਨ ਤੁਸੀਂ ਮੈਨੂੰ ਨਸ਼ੇ ਦੇ ਸੰਦਰਭ 'ਚ ਕੀਤਾ। ਮੁੱਖ ਮੰਤਰੀ ਸਾਹਿਬ ਪੰਜਾਬ ਦੀ ਵਾਗਡੋਰ ਸੰਭਾਲਦੇ ਆ ਤੇ ਨਸ਼ੇ ਦੇ ਖਿਲਾਫ ਇੱਕ ਜਿਹੜੀ ਜੰਗ ਆ ਉਹ ਸ਼ੁਰੂ ਕਰਦੇ, ਪਰ ਜੰਗ ਦੇ ਜਿਹੜੇ ਨਤੀਜੇ ਹੁੰਦੇ ਨੇ ਦਿਨ ਬ ਦਿਨ ਉਹਨਾਂ ਦੇ ਹੱਕ 'ਚ ਜਾਣ ਬਜਾਏ ਨਸ਼ੇ ਦੇ ਹੱਕ ਦੇ ਵਿੱਚ ਜ਼ਿਆਦਾ ਭੁਗਤਦੇ ਦਿਖਾਈ ਦਿੰਦੇ, ਤੇ ਪੰਜਾਬ 'ਚ ਉਸੇ ਤਰੀਕੇ ਨਾਲ ਨਸ਼ਾ ਜਿਹੜਾ ਉਹ ਆਉਂਦਾ, ਜਿਸ ਨਸ਼ੇ ਦੀ ਵਰਤੋਂ ਦੇ ਜਿਹੜਾ ਰਿਕਾਰਡ ਆ ਸਾਹਮਣੇ ਆਉਂਦਾ ਜਿਸ ਤਰੀਕੇ ਨਾਲ ਬੀਤੇ ਸਮੇਂ 'ਚ ਹੁੰਦਾ ਰਿਹਾ। ਫਿਰ ਉਸ ਚੀਜ਼ ਨੂੰ ਲੈ ਕੇ ਪੰਜਾਬ ਦੇ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਨਿਕਲਦੇ ਆ, ਉਹਨਾਂ ਮੁੱਦਿਆਂ ਤੇ ਉਹ ਗੱਲ ਕਰਦੇ, ਸਟੇਟਮੈਂਟ ਦਿੱਤੇ ਆ ਕਿ ਸਰਹੱਦੀ ਇਲਾਕਿਆਂ ਦੇ ਵਿੱਚ ਦੁਕਾਨਾਂ ਤੇ ਉਹ ਵਿਕ ਰਿਹਾ ਜਿਵੇਂ ਕੋਈ ਚੀਜ਼ ਵਿਕਦੀ, ਜਿੱਥੋਂ ਮਰਜ਼ੀ ਲੈ ਲਓ।
ਉਦੋਂ ਵੀ ਬਨਵਾਰੀ ਲਾਲ ਪੁਰੋਹਿਤ ਪੰਜਾਬ ਸਰਕਾਰ ਨੂੰ ਘੇਰਦੇ ਆ, ਪੰਜਾਬ ਸਰਕਾਰ ਫਿਰ ਗੱਲ ਕਹਿੰਦੀ ਹੈ, ਯਤਨ ਕਰਦੀ ਹੈ, ਪਰ ਬੂਰ ਨਹੀਂ ਪੈਂਦਾ। ਫਿਰ ਅਖੀਰ Bhagwant Maan ਹੁਣਾਂ ਦਾ ਉਹ ਵੀ ਇੱਕ ਵਰਤਾਰਾ ਮੈਨੂੰ ਯਾਦ ਆਉਂਦਾ, ਜਦੋਂ ਸ਼੍ਰੀ ਹਰਿਮੰਦਰ ਸਾਹਿਬ ਵਿੱਚ ਉਹ ਮੱਥਾ ਟੇਕਦੇ ਆ ਤੇ ਇੱਕ ਸਮੂਹਕ ਅਰਦਾਸ ਕਰਦੇ ਆ ਨਸ਼ੇ ਦੇ ਖਾਤਮੇ ਵਾਸਤੇ। ਅਰਦਾਸ ਵੀ ਚਲੋ ਹੋ ਗਈ, ਪਰ ਸ਼ਾਇਦ ਉਹ ਅਰਦਾਸ ਜਿਹੜੀ ਆ ਅਜੇ ਤੱਕ ਗੁਰੂ ਮਹਾਰਾਜ ਨੇ ਕਬੂਲ ਹੀ ਨਹੀਂ ਕੀਤੀ, ਕਿਉਂਕਿ ਕਬੂਲ ਤਾਂ ਤਾਂ ਕਰਦੇ ਕਿ ਜੇਕਰ ਤੁਹਾਡੇ ਯਤਨ ਵੀ ਕੁਝ ਠੀਕ ਉਸ ਤਰੀਕੇ ਦੇ ਹੁੰਦੇ ਜਿਸ ਤਰੀਕੇ ਦਾ ਤੁਸੀਂ ਲੋਕਾਂ ਨਾਲ ਵਾਅਦੇ ਕੀਤੇ ਸੀ। ਖੈਰ, ਉਹ ਵੀ ਕੰਮ ਖਤਮ ਹੋ ਗਿਆ, ਨਸ਼ਾ ਫਿਰ ਨਹੀਂ ਖਤਮ ਹੋਇਆ। ਫਿਰ Bhagwant Maan ਹੁਣੀ 15 ਅਗਸਤ ਦੇ ਮੌਕੇ ਤੇ ਸਾਹਮਣੇ ਆਉਂਦੇ ਆ ਤੇ 1 ਸਾਲ ਦਾ ਮੌਕਾ ਮੰਗਦੇ। ਹੁਣ ਇਸ ਤਰੀਕ ਨੂੰ ਕਰਦਿਆਂ ਕਰਦਿਆਂ 2.5 ਸਾਲ ਗੁਜ਼ਰ ਗਏ, ਮੌਕਾ ਇੱਕ 4 ਦਿਨ ਦਾ, 4 ਮਹੀਨਿਆਂ ਦਾ, ਸਾਲ ਦਾ, ਤੇ ਹੁਣ ਪਤਾ ਨਹੀਂ ਬਾਕੀ 2.5 ਸਾਲ ਰਹਿ ਗਏ ਆ। ਤੇ ਇਹਨਾਂ 2.5 ਸਾਲ ਵੀ ਸਿੱਧੂ ਸਾਹਿਬ ਇਸ ਤਰ੍ਹਾਂ ਹੀ ਲੰਘ ਜਾਣੇ ਆ ਕਿ ਅੱਜ ਪਤਾ ਨਹੀਂ ਮੁੱਖ ਮੰਤਰੀ ਸਾਹਿਬ ਆਪਣੀ ਸੰਬੋਧਨ 'ਚ ਕੀ ਆਖਦੇ ਜਾਂ ਕੀ ਨਹੀਂ ਆਖਦੇ, ਉਹ ਤੇ ਚਲੋ ਬਾਅਦ 'ਚ ਪਤਾ ਲੱਗੇਗਾ। ਪਰ ਪਿਛਲਾ 1 ਸਾਲ ਜਿਹੜਾ ਹੈ ਨਸ਼ੇ ਦਾ ਜਿਹੜਾ ਦੈਂਤ ਆ, ਉਹ ਉਸੇ ਤਰ੍ਹਾਂ ਪੰਜਾਬ ਦੇ ਵਿੱਚ ਸਰਗਰਮ ਰਿਹਾ ਜਿਸ ਤਰੀਕੇ ਨਾਲ ਬੀਤੇ ਦੌਰ 'ਚ ਰਿਹਾ, ਬਲਕਿ ਵਧਿਆ। ਸਰਹੱਦੀ ਖੇਤਰਾਂ ਦੇ ਵਿੱਚ ਨਸ਼ੇ ਦੀ ਓਵਰਡੋਜ਼ ਨਾਲ ਮਰਨ ਵਾਲੇ ਨੌਜਵਾਨਾਂ ਦੀਆਂ ਖਬਰਾਂ ਨਿੱਤ ਅਖਬਾਰਾਂ ਦੇ ਵਿੱਚ ਉਹ ਸੁਰਖੀਆਂ ਜਿਹੜੀਆਂ ਉਹ ਬਣਦੀਆਂ ਨੇ। ਸਰਕਾਰ ਆਪਣੇ ਪੱਧਰ ਤੇ ਯਤਨ ਤਾਂ ਜ਼ਰੂਰ ਕਰਦੀ, ਬਿਆਨ ਜ਼ਰੂਰ ਦਿੰਦੀ ਆ, ਪਰ ਅਮਲੀ ਹਕੀਕਤ ਨੂੰ ਜਾਮਾ ਜਿਹੜਾ ਕਦੇ ਉਹਨਾਂ ਨੇ ਪਹਿਨਾਇਆ ਨਹੀਂ, ਨਾ ਹੀ ਕਦੀ ਉਹ ਸਾਹਮਣੇ ਆਇਆ। ਚਿੱਟੇ ਦਾ ਕਾਰੋਬਾਰ ਉਸੇ ਤਰੀਕੇ ਨਾਲ ਪੰਜਾਬ 'ਚ ਚੱਲਦਾ ਪਿਆ। ਜਿਸ ਸਰਹੱਦੀ ਖੇਤਰਾਂ 'ਚ ਮੈਂ ਸੰਬੰਧਿਤ ਹਾਂ, ਉੱਥੇ ਇਹ ਚਿੱਟਾ ਇਸ ਤਰੀਕੇ ਨਾਲ ਵਿਕਦਾ ਕਿ ਜਿਵੇਂ ਠੰਡੇ ਦੀ ਬੋਤਲ ਵਿਕਦੀ ਹੈ। ਕਿਸੇ ਵੀ ਪਿੰਡ ਦੀ ਦੁਕਾਨ ਤੋਂ ਚੱਲ ਜਾਓ, ਪੁਲਿਸ ਵਾਲਿਆਂ ਨੂੰ ਪਤਾ ਹੈ ਕਿ ਕਿਹੜੀ ਦੁਕਾਨ ਤੋਂ ਕਿੱਥੋਂ ਵਿਕਦਾ, ਪਰ ਸ਼ਾਇਦ ਉਹਨਾਂ ਦੇ ਹੱਥ ਕਿਸ ਕਰਕੇ ਵੱਜੇ ਜਾਂ ਕਿਸ ਕਰਕੇ ਨਹੀਂ ਵੱਜੇ, ਇਹ ਨਹੀਂ ਪਤਾ ਲੱਗਦਾ। ਹਾਂ, 2 ਦਿਨ ਪਹਿਲਾਂ ਇੱਕ ਨਸ਼ੇ ਦਾ ਤਸਕਰ ਬਲਵਿੰਦਰ ਸਿੰਘ ਉਰਫ ਬਿੱਲਾ ਜਿਹੜਾ ਸੀ, ਉਹਨੂੰ ਜਿਹਦੇ ਉੱਤੇ ਕਹਿੰਦੇ ਕਿ 10 ਕੇਸ ਉੱਤੇ ਦਰਜ ਸੀ NDPS act ਦੇ, ਉਹਨੂੰ ਜ਼ਰੂਰ ਡਿਬਰੂਗੜ੍ਹ ਭੇਜ ਦਿੱਤਾ ਗਿਆ, ਉਹਦੇ ਉੱਤੇ ਵੀ ਸਵਾਲ ਉੱਠੇ। ਹੁਣ ਇੱਕ ਨਸ਼ੇ ਵਪਾਰੀ ਨੂੰ ਫੜ ਕੇ ਡਿਬਰੂਗੜ੍ਹ ਭੇਜਣਾ, ਇਹ ਵੀ ਆਪਣੇ ਆਪ ਵਿੱਚ ਸਵਾਲਾਂ ਦੇ ਘੇਰੇ ਚ ਆਉਂਦਾ। ਮੁੱਖ ਮੰਤਰੀ ਸਾਹਿਬ ਦੀ ਜਿਹੜੀ ਗੱਲ ਆ, ਮੁੱਖ ਮੰਤਰੀ ਸਾਹਿਬ ਕਿਉਂਕਿ ਗ੍ਰਹਿ ਵਿਭਾਗ ਉਹਨਾਂ ਕੋਲ, ਪੁਲਿਸ ਉਹਨਾਂ ਦੇ ਅੰਡਰ ਹੈ, ਜੇਲ੍ਹ ਵਿਭਾਗ ਉਹਨਾਂ ਦੇ ਅੰਡਰ ਹੈ, ਤੇ ਨਸ਼ੇ ਨੂੰ ਲੈ ਕੇ ਉਹ ਬਿਆਨ ਬੜੇ ਸਖਤ ਦਿੰਦੇ ਤੇ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਉਹ ਬਿਆਨ ਬੜੇ ਸਖਤ ਦਿੰਦੇ ਆ। ਪਰ ਸਿੱਧੂ ਸਾਹਿਬ, ਉਹ ਸਿਰਫ ਗੱਲ ਬਿਆਨਾਂ ਤੱਕ ਹੀ ਸੀਮਿਤ ਰਹਿ ਜਾਂਦੀ ਆ, ਅਮਲੀ ਰੂਪ ਦੇ ਵਿੱਚ ਕਦੇ ਵੀ ਉਹ ਅਮਲੀ ਜਾਮਾ ਨਹੀਂ ਪਹਿਨਾਉਂਦੀ ਹੈਗੀ। ਤਾਂ ਫਿਰ ਇਸ ਸਥਿਤੀ ਦੇ ਵਿੱਚ ਮੁੱਖ ਮੰਤਰੀ ਸਾਹਿਬ ਦੇ ਉੱਤੇ ਸਵਾਲ ਤਾਂ ਉੱਠਣਗੇ ਹੀ ਉੱਠਣਗੇ। ਹਾਲਾਂਕਿ ਮੁੱਖ ਮੰਤਰੀ ਸਾਹਿਬ ਇਹ ਗੱਲ ਕਹਿੰਦੇ ਆ ਕਿ ਪੰਜਾਬ 'ਚ ਅਮਨ ਤੇ ਕਾਨੂੰਨ ਦੀ ਸਥਿਤੀ ਦਾ ਕੋਈ ਖਤਰਾ ਨਹੀਂ ਹੈਗਾ, ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ ਹੈਗੀ। ਜੇ ਫਿਰ ਸਮੱਸਿਆ ਨਹੀਂ ਹੈਗੀ ਤਾਂ ਫਿਰ ਅਜੇ ਤੱਕ ਆ ਨਸ਼ੇ ਵਾਲਾ ਕੰਮ ਕਿਉਂ ਨਹੀਂ ਮੁੱਕਦਾ? ਰਾਜਪਾਲ ਸਾਹਿਬ ਵੱਲੋਂ ਤਾਂ ਕਹਿ ਦਿੱਤਾ ਗਿਆ ਕਿ ਚਲੋ ਉਹ ਕੇਂਦਰ ਦੇ ਇਸ਼ਾਰੇ ਤੇ ਇੰਨੀਆਂ ਗੱਲਾਂ ਕਰਦੇ ਨੇ, ਪਰ ਜਿਹੜੇ ਰੋਜ਼ ਸੜਕਾਂ ਤੇ ਮਾਵਾਂ ਦੇ ਜਿਹੜੇ ਪੁੱਤ ਮਰਦੇ ਪਏ ਆ ਨਸ਼ੇ ਦੀ ਓਵਰਡੋਜ਼ ਕਾਰਨ, ਚਿੱਟੇ ਦੀ ਓਵਰਡੋਜ਼ ਕਾਰਨ, ਪਰ 5 ਰੁਪਏ ਤੋਂ ਲੈ ਕੇ, ਮਾਫ ਕਰਨਾ, 50 ਰੁਪਏ ਤੋਂ ਲੈ ਕੇ ਤੇ 500 ਰੁਪਏ ਤੱਕ ਦੀ ਜਿਹੜੀ ਪੁੜੀ ਹੈ ਚਿੱਟੇ ਦੀ, ਜਿੱਥੋਂ ਤੁਸੀਂ ਸਰਹੱਦੀ ਖੇਤਰਾਂ ਚੋਂ ਆਮ ਘਰਾਂ ਚੋਂ ਜਿਹੜੀ ਸਿੱਧੂ ਸਾਹਿਬ ਤੁਸੀਂ ਲੈ ਸਕਦੇ ਜੀ, ਜੋ ਕੁਝ ਵਰਤਾਰਾ ਮੇਰੀਆਂ ਨਜ਼ਰਾਂ ਦੇ ਵਿੱਚ ਵੀ ਸਾਹਮਣੇ ਵਾਪਰਦਾ ਹੈਗਾ।
ਔਰ ਬੀਤੇ ਸਮੇਂ ਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਚਿੱਟੇ ਨੂੰ ਲੈ ਕੇ ਦੋ ਬੰਦਿਆਂ ਦੇ ਵਿਚਕਾਰ ਦੋ ਧੜਿਆਂ 'ਚ ਲੜਾਈ ਹੋਈ, ਇੱਕ ਧੜੇ ਨੂੰ ਇੱਕ ਬੰਦਾ ਮਾਰਿਆ ਗਿਆ, ਇੱਕ ਮੁੰਡਾ ਜਿਹੜਾ ਹਸਪਤਾਲ ਚੰਡੀਗੜ੍ਹ ਦਾਖਲ ਹੈਗਾ। ਪਰ ਸਰਕਾਰ ਵੱਲੋਂ ਕੁਝ ਵੀ ਜਿਹੜੇ ਯਤਨ ਜਿਹੜੇ ਨਹੀਂ ਕੀਤੇ ਗਏ। ਚਲੋ ਖੈਰ, ਗੱਲ ਜਿਹੜੀ ਹੈ ਇੱਕ ਸਾਲ ਦੀ ਗੱਲ ਅਸੀਂ ਕੀਤੀ ਹੈ ਕਿ ਇੱਕ ਸਾਲ ਦੇ ਵਿੱਚ ਜਿਹੋ ਜਿਹੇ ਵਾਅਦੇ ਮੁੱਖ ਮੰਤਰੀ ਸਾਹਿਬ ਨੇ ਕੀਤੇ ਸੀ ਸਿੱਧੂ ਸਾਹਿਬ, ਉਹਨਾਂ ਦੇ ਨਤੀਜੇ ਜਿਹੜੇ ਆ ਉਹ ਸਾਹਮਣੇ ਨਹੀਂ ਜੇ ਆਏ। ਇਸ ਦਾ ਕਾਰਨ ਜਿਹੜਾ ਹੈ, ਮੈਂ ਪਹਿਲਾਂ ਗੱਲ, ਕਾਰਨ ਇਹ ਆ ਕਿ ਸ਼ਾਇਦ ਮੁੱਖ ਮੰਤਰੀ ਸਾਹਿਬ ਦੀ ਉਹ ਪਕੜ ਹੈ ਨਹੀਂ, ਤੇ ਜਾਂ ਫਿਰ ਅਫਸਰਸ਼ਾਹੀ ਜਿਹੜੀ ਆ ਮੁੱਖ ਮੰਤਰੀ ਸਾਹਿਬ ਦੀ ਇਹ ਪੈਰ ਨਹੀਂ ਲੱਗਣ ਦੇਣ ਡਈ। 10,000 ਮੁਲਾਜ਼ਮਾਂ ਦਾ ਤਬਾਦਲਾ ਕਰ ਦਿੱਤਾ ਗਿਆ ਹੇਠਲੇ ਮੁਲਾਜ਼ਮਾਂ ਦਾ, ਵੱਡੇ ਅਫਸਰਾਂ ਦੀਆਂ ਬਦਲੀਆਂ ਵੀ ਕੀਤੀਆਂ, ਪਰ ਸਿੱਟਾ ਕੀ ਨਿਕਲਿਆ? ਸਿੱਟਾ ਬਿਲਕੁਲ ਉਸੇ ਤਰੀਕੇ ਨਾਲ ਜਿਸ ਤਰੀਕੇ ਨਾਲ ਪਹਿਲਾਂ ਸੀ। ਪੁਲਿਸ ਨੂੰ ਇਹ ਸ਼ੱਕ, ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਕਾਲੀਆਂ ਭੇਡਾਂ ਪੁਲਿਸ ਦੇ ਵਿੱਚ ਹਨ। ਜੇ ਤੁਹਾਨੂੰ ਕਾਲੀਆਂ ਭੇਡਾਂ ਦਾ ਪਤਾ, ਜੇਕਰ ਕਾਲੀਆਂ ਭੇਡਾਂ ਲਾਰੈਂਸ ਬਿਸ਼ਨੋਈ ਦੀ ਸੀਆਈਏ ਖੰਡਰ ਦੇ ਵਿੱਚ ਇੰਟਰਵਿਊ ਕਰਾ ਦਿੰਦੇ ਨੇ, ਜੇਕਰ ਕਾਲੀਆਂ ਭੇਡਾਂ ਪੁਲਿਸ ਦੇ ਵਿੱਚ ਨਸ਼ਾ ਉਸੇ ਤਰੀਕੇ ਨਾਲ ਵਿਕਾਉਂਦੇ ਨੇ, ਤਾਂ ਫਿਰ ਤੁਸੀਂ ਮੁੱਖ ਮੰਤਰੀ ਦੀ ਕੁਰਸੀ ਤੇ ਕਾਹਦੇ ਵਾਸਤੇ ਬੈਠੇ ਜੇ? ਪ੍ਰਸ਼ਨ ਇੱਥੇ ਪੈਦਾ ਹੁੰਦਾ। ਆਜ਼ਾਦੀ ਦਿਹਾੜੇ ਤੇ ਸਾਨੂੰ ਇਹੋ ਜਿਹੇ ਸ਼ਬਦਾਂ ਨੂੰ ਕਹਿਣ ਨੂੰ ਦਿਲ ਤਾਂ ਨਹੀਂ ਕਰਦਾ, ਪਰ ਜੇਕਰ ਤੁਹਾਡੀ ਹੀ ਪੁਲਿਸ ਤੁਹਾਡੀ ਹੀ ਪ੍ਰਬੰਧ ਦੇ ਹੇਠ ਇਹੋ ਜਿਹਾ ਕੁਝ ਕਰਦੀ ਤੇ ਤੁਹਾਨੂੰ ਵੀ ਪਤਾ ਕਿ ਕਾਲੀਆਂ ਭੇਡਾਂ ਕਰ ਰਹੀਆਂ ਨੇ, ਤੇ ਫਿਰ ਮੁੱਖ ਮੰਤਰੀ ਸਾਹਿਬ ਸਖਤ ਐਕਸ਼ਨ ਲਓ। ਫਿਰ ਜਿਹੜੇ ਵਾਅਦੇ 15 ਅਗਸਤ ਨੂੰ ਕੀਤੇ ਸੀ ਸ਼ਹੀਦਾਂ ਨੂੰ ਯਾਦ ਕਰਕੇ, ਫਿਰ ਉਹਨਾਂ ਵਾਅਦਿਆਂ ਨੂੰ ਸਾਰਥਕ ਕਰੋ, ਨਾ ਕਿ ਸਿਰਫ ਬਿਆਨ ਦਿਓ। ਲੋਕ ਤੁਹਾਡੇ ਉਸ ਅਮਲੀ ਹਕੀਕਤ ਨੂੰ ਜਾਣਨ ਵਾਸਤੇ ਚਾਹਵਾਨ ਨੇ ਕਿ ਵੀ ਜਿਹੜੇ ਤੁਸੀਂ ਬਿਆਨ ਦਿੰਦੇ ਜੇ ਉਹਨਾਂ ਨੂੰ ਸਾਰਥਕ ਕਰਨ ਵਾਸਤੇ ਕਿਹੜੇ ਕਦਮ ਪੁੱਟਦੇ ਜੇ। ਖੈਰ, ਅੱਜ ਵੇਖੋ ਕਿ ਮੁੱਖ ਮੰਤਰੀ ਸਾਹਿਬ ਅੱਜ ਕਿਹੜਾ ਐਲਾਨ ਕਰਦੇ ਆ, ਕੀ ਵਾਅਦਾ ਕਰਦੇ ਆ। ਚਰਚਾ ਤਾਂ ਇਹਦੀ ਹੋਣੀ ਚਾਹੀਦੀ ਆ, ਕਰਾਂਗੇ ਬਾਅਦ ਚ। ਪਰ ਹਾਂ, ਇੱਕ ਵਾਅਦਾ, ਇਹ ਜਿਹੜੀ ਗੱਲ ਆ, ਇਹ ਮੁੱਖ ਮੰਤਰੀ ਸਾਹਿਬ ਨੂੰ ਜ਼ਰੂਰ ਚੇਤੇ ਕਰਾਉਣੀ ਸੀ ਕਿ ਹਾਂ ਵੀ ਇੱਕ ਸਾਲ ਦੇ ਵਿੱਚ 15 ਅਗਸਤ ਵਾਲੇ ਦਿਨ ਤੁਸੀਂ ਵਾਅਦਾ ਕੀਤਾ ਸੀ ਤੇ ਇੱਕ ਮਿੰਟ ਤੁਸੀਂ ਉਸ ਇੱਕ ਸਾਲ ਦੇ ਵਿੱਚ ਕੀਤੀਆਂ ਗਈਆਂ ਨਸ਼ੇ ਦੇ ਸੰਬੰਧ ਵਿੱਚ ਪ੍ਰਾਪਤੀਆਂ ਨੂੰ ਹੀ ਦੱਸ ਦਿੰਦੇ, ਪ੍ਰਾਪਤੀਆਂ ਦੇ ਸੰਬੰਧੀ ਬਿਆਨ ਹੀ ਦੱਸ ਦਿੰਦੇ, ਤਾਂ ਚਲੋ ਲੋਕਾਂ ਨੂੰ ਕੁਝ ਰਾਹਤ ਮਹਿਸੂਸ ਹੁੰਦੀ। ਪਰ ਨਸ਼ਾ ਸਿੱਧੂ ਸਾਹਿਬ ਜ਼ਮੀਨੀ ਪੱਧਰ ਤੇ ਉਸੇ ਤਰੀਕੇ ਨਾਲ ਵਿਕ ਰਿਹਾ ਜੇ ਜਿਸ ਤਰੀਕੇ ਨਾਲ ਪਹਿਲਾਂ ਵਿਕਦਾ ਰਿਹਾ।
ਕਈ ਬੰਦੇ ਅਣਖੀ ਸਾਹਿਬ ਕਹਿੰਦੇ ਹੁੰਦੇ ਆ, ਕਈ ਬੰਦੇ ਕਹਿੰਦੇ ਹੁੰਦੇ ਆ ਕਿ ਭਾਈ ਕੋਈ ਇੱਕ ਗੱਲ ਦੱਸੋ ਜਿਹਦੇ ਤੋਂ ਮੈਂ ਕਦੇ ਡੋਲਿਆ ਹੋਵਾਂ, ਮੈਂ ਤਾਂ ਅਡੋਲ ਖੜਾ ਵਾਂ, ਮੈਂ ਕਦੇ ਡੋਲਿਆ ਹੀ ਨਹੀਂ ਆਪਣੀ ਕਈ ਗੱਲ ਤੋਂ। ਪਰ Bhagwant Maan ਉਹਨਾਂ ਨੂੰ ਮੈਨੂੰ ਲੱਗਦਾ ਇਹ ਗੱਲ ਪੁੱਛਣੀ ਪਊਗੀ, ਭਾਈ ਇੱਕ ਗੱਲ ਦੱਸੋ ਜਿਹਦੇ ਤੇ ਮੈਂ ਕਦੇ ਖੜਿਆ ਹੋਵਾਂ, ਚਾਹੇ ਉਹ ਬੇਅਦਬੀ ਦਾ ਮਸਲਾ ਹੋਵੇ, ਚਾਹੇ ਉਹ ਗੋਲੀਕਾਂਡਾਂ ਦਾ ਮਸਲਾ ਹੋਵੇ, ਚਾਹੇ ਉਹ ਕਿਸਾਨਾਂ ਦੇ ਨਾਲ, ਚਾਹੇ ਉਹ ਮੁਲਾਜ਼ਮਾਂ ਦੇ ਨਾਲ ਵਾਅਦੇ ਹੋਣ, ਚਾਹੇ ਉਹ 15 ਅਗਸਤ ਨੂੰ ਪਿਛਲੀ ਨੂੰ ਇਹ ਗੱਲ ਕਹੀ ਕਿ ਭਾਈ ਮੈਂ ਜਿਹੜਾ ਨਸ਼ਾ ਖਤਮ ਕਰ ਦੂੰਗਾ ਅਗਲੀ 15 ਅਗਸਤ ਤੱਕ, ਉਹ ਵੀ ਖਤਮ ਨਹੀਂ ਹੋਇਆ, ਉਸ ਗੱਲ ਤੇ ਕਿੱਥੇ ਖੜਨਾ ਆ। ਹਲੇ ਪਿਛਲੇ ਦਿਨੀ, ਹਲੇ ਕੁਝ ਹੀ ਦਿਨ ਹੋਏ ਆ, ਹਾਈ ਕੋਰਟ ਦੇ ਵਿੱਚ ਲਿਖਤੀ ਦਿੱਤਾ ਪੰਜਾਬ ਸਰਕਾਰ ਨੇ ਕਿ ਅਸੀਂ ਅਗਲੇ ਮਹੀਨੇ ਪੰਚਾਇਤੀ ਚੋਣਾਂ ਜਿਹੜੀਆਂ ਉਹ ਕਰਵਾ ਦਿਆਂਗੇ, ਯਾਨੀ ਸਤੰਬਰ ਦੇ ਮਹੀਨੇ। ਹੁਣ ਪਤਾ ਲੱਗਿਆ ਕਿ ਪੰਜਾਬ ਸਰਕਾਰ ਜਿਹੜੀ ਆ ਉਹ ਵੀ ਉਸ ਤੋਂ ਵੀ ਜਿਹੜੀ ਆ ਭੱਜਣ ਲੱਗ ਗਈ ਆ। ਹਾਈ ਕੋਰਟ ਦੇ ਵਿੱਚ ਲਿਖ ਕੇ ਦੇਣ ਦੇ ਬਾਵਜੂਦ ਵੀ ਕਹਿੰਦੇ ਕਿ ਚੋਣਾਂ ਸਤੰਬਰ ਦੇ ਮਹੀਨੇ ਸ਼ਾਇਦ ਨਾ ਹੋਣ, ਕਿਉਂਕਿ ਅਗਲੇ ਹੋ ਸਕਦੀ, ਅਗਲੇ ਮਹੀਨਿਆਂ ਦੇ ਵਿੱਚ ਹੋ ਸਕਦੀ ਹੈ ਨਵੰਬਰ ਤੱਕ ਚੋਣਾਂ। ਯਾਨੀ ਕਿ ਨੋਟੀਫਿਕੇਸ਼ਨ ਲੋਕ ਇਹਨਾਂ ਦਾ ਨਹੀਂ ਮੰਨਦੇ, ਭਰੋਸੇਯੋਗਤਾ ਕੀ ਰਹਿ ਗਈ? ਨੋਟੀਫਿਕੇਸ਼ਨ ਇਹਨਾਂ ਦਾ ਨਹੀਂ ਮੰਨਦੇ, ਬਿਆਨ ਇਹਨਾਂ ਦਾ ਨਹੀਂ ਮੰਨਦੇ, ਕਿਉਂਕਿ ਯੂ ਟਰਨ ਲੈ ਲੈਂਦੇ ਆ ਨੋਟੀਫਿਕੇਸ਼ਨ ਜਾਰੀ ਕਰਕੇ ਵੀ। ਤੇ ਹੁਣ ਜੇ ਹਾਈ ਕੋਰਟ ਦੇ ਵਿੱਚ ਲਿਖ ਕੇ ਦੇਣ ਦੇ ਬਾਵਜੂਦ ਵੀ ਮੁੱਕਰ ਜਾਣਗੇ ਤਾਂ ਫਿਰ ਭਰੋਸੇਯੋਗਤਾ ਕੀ ਰਹਿ ਗਈ?
ਗੱਲ ਸਿੱਧੂ ਸਾਹਿਬ ਤੁਸੀਂ ਭਰੋਸੇਯੋਗਤਾ ਦੀ ਕੀਤੀ, ਬੜੀ ਸੋਹਣੀ ਗੱਲ ਤੁਸੀਂ ਕਹਿ ਰਹੇ ਸੀ ਕਿ ਨੋਟੀਫਿਕੇਸ਼ਨ ਨੂੰ ਨਹੀਂ ਮੰਨਦੇ। ਵਾਕਈ ਓਲਡ ਪੈਨਸ਼ਨ ਸਕੀਮ ਦਾ ਨੋਟੀਫਿਕੇਸ਼ਨ ਜਾਰੀ ਕੀਤਾ, ਅਜੇ ਤੱਕ ਉਹ ਹਵਾ ਦੇ ਵਿੱਚ ਹੀ ਹੈ, ਇਸ ਚੀਜ਼ ਤੇ ਭਰੋਸਾ ਕਰਨਗੇ। ਚਲੋ ਉਹ ਨੋਟੀਫਿਕੇਸ਼ਨ ਤਾਂ ਆਪਣੇ ਪੱਧਰ ਤੇ ਜਾਰੀ ਕਰਨਾ ਸੀ। ਜੇਕਰ ਮਾਨਯੋਗ ਹਾਈ ਕੋਰਟ ਦੇ ਵਿੱਚ ਤੁਸੀਂ ਹਲਫਨਾਮਾ ਦਾਇਰ ਕਰਕੇ ਇਹ ਗੱਲ ਕਹਿੰਦੇ ਜੀ, ਲਿਖ ਕੇ ਦਿੰਦੇ ਜੇ ਤੁਹਾਡਾ ਐਡਵੋਕੇਟ ਜਨਰਲ ਕਿ ਹਾਂ ਭਈ ਜਿਹੜੀਆਂ ਚੋਣਾਂ ਨੇ ਪੰਚਾਇਤੀ ਚੋਣਾਂ ਉਹ ਅਸੀਂ ਸਤੰਬਰ ਮਹੀਨੇ ਵਿੱਚ ਕਰਾ ਦਾਂਗੇ, ਤਾਂ ਉਸ ਤੋਂ ਬਾਅਦ ਤੁਸੀਂ ਇਸ ਮੁੱਦੇ ਤੇ ਯੂ ਟਰਨ ਲੈਂਦਿਆਂ ਹੋਇਆਂ ਇਹ ਗੱਲ ਕਹਿੰਦੇ ਸੀ ਕਿ ਨਹੀਂ, ਜਿਹੜੀਆਂ ਚੋਣਾਂ ਨੇ ਅਧਿਕਾਰੀਆਂ ਨੂੰ ਕਹਿ ਰਹੇ ਜੀ ਕਿ ਨਵੰਬਰ ਮਹੀਨੇ ਦੇ ਵਿੱਚ ਅਸੀਂ ਕਰਵਾ ਦੇਣੀ ਆ, ਫਿਰ ਭਰੋਸੇਯੋਗਤਾ ਤਾਂ ਸਿੱਧੂ ਸਾਹਿਬ ਇੱਥੇ ਹੀ ਖਤਮ ਹੋ ਜਾਂਦੀ। ਭਰੋਸੇਯੋਗਤਾ ਤਾਂ ਲੋਕਾਂ ਦੇ ਵਿੱਚ ਖਤਮ ਹੋ ਹੀ ਚੁੱਕੀ ਆ। ਤੇ ਜੇਕਰ ਹੁਣ ਮਾਨਯੋਗ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਇਹ ਬਿਆਨ ਦੇ ਕੇ ਸਰਕਾਰ ਆਪਣੀ ਭਰੋਸੇਯੋਗਤਾ ਦੇ ਉੱਤੇ ਪ੍ਰਸ਼ਨ ਚਿੰਨ੍ਹ ਲਾਉਂਦੀ ਹੈ, ਤਾਂ ਫਿਰ ਸਰਕਾਰ ਦੇ ਕਹਿਣੇ ਕੀ। ਗੱਲ ਕੀਤੀ ਤੁਸੀਂ ਯੂ ਟਰਨ ਦੀ। ਯੂ ਟਰਨ ਇੱਕ ਮੁੱਦੇ ਤੇ ਨਹੀਂ, ਪੰਜਾਬ ਸਰਕਾਰ ਕਈਆਂ ਮੁੱਦਿਆਂ ਤੇ ਹਾਈ ਕੋਰਟ ਦੇ ਵਿੱਚ ਜਾ ਕੇ ਯੂ ਟਰਨ ਲੈ ਚੁੱਕੀ ਤੇ ਫਟਕਾਰ ਖਾ ਚੁੱਕੀ ਹੈ। ਗੱਲ ਪੰਚਾਇਤੀ ਚੋਣਾਂ ਦੇ ਸੰਦਰਭ 'ਚ ਕਰਦੀ ਹਾਂ। ਪੰਚਾਇਤੀ ਚੋਣਾਂ ਨੂੰ ਕਰਾਉਣ ਵਾਸਤੇ ਪੰਜਾਬ ਸਰਕਾਰ ਬੀਤੇ ਦਸੰਬਰ ਮਹੀਨੇ ਜ਼ਿਆਦਾ ਪੂਰੀ ਤਤਪਰ ਸੀ ਕਿ ਮਿੰਟੋ ਮਿੰਟੀ ਅਸੀਂ ਪੰਚਾਇਤੀ ਚੋਣਾਂ ਕਰਾ ਦੇਣੀਆਂ ਨੇ। ਪੰਚਾਇਤਾਂ ਨੂੰ ਸਮੇਂ ਤੋਂ ਪਹਿਲਾਂ ਭੰਗ ਕਰਕੇ ਤਾਂ ਜਿਹੜੀ ਤਿਆਰੀ ਸੀ ਉਹ ਕਰ ਲਈ ਗਈ। ਫਿਰ ਹਾਈ ਕੋਰਟ 'ਚ ਗਏ, ਹਾਈ ਕੋਰਟ 'ਚ ਜਾ ਕੇ ਜਦੋਂ ਫਟਕਾਰ ਖਾਧੀ, ਫਿਰ ਇੱਕ ਡਾਇਰੈਕਟਰ ਨੂੰ ਬਦਲ ਦਿੱਤਾ ਗਿਆ, ਭਾਵ ਗੋਂਗਲੂਆਂ ਤੋਂ ਮਿੱਟੀ ਝਾੜ ਦਿੱਤੀ ਗਈ। ਉਸ ਤੋਂ ਬਾਅਦ ਹੁਣ ਅਗਰ ਵੇਖਿਆ ਜਾਵੇ ਤਾਂ ਚੋਣਾਂ, ਪੰਚਾਇਤੀ ਚੋਣਾਂ ਦੀ ਮਿਆਦ ਹੋਇਆ ਖਤਮ ਹੋ ਚੁੱਕੀ ਹੈ। ਦੂਜੇ ਪਾਸੇ ਨਗਰ ਨਿਗਮ ਤੇ ਨਗਰ ਕੌਂਸਲਾਂ ਦੀ ਜਿਹੜੀ ਆ ਮਿਆਦ ਉਹ ਖਤਮ ਹੋ ਚੁੱਕੀ ਹੈ। ਉਹਦੇ ਨਾਲ ਹੀ ਜ਼ਿਲ੍ਹਾ ਪ੍ਰੀਸ਼ਦ ਔਰ ਜਿਹੜੀਆਂ ਪੰਚਾਇਤ ਸਮਿਤੀਆਂ ਨੇ ਸਿੱਧੂ ਸਾਹਿਬ, ਉਹ ਅਗਲੇ ਮਹੀਨੇ ਜਿਹੜੀ ਆ, ਮਾਫ਼ ਕਰਨਾ, ਨਵੰਬਰ ਦੇ ਮਹੀਨੇ ਉਹਨਾਂ ਦੀ ਮਿਆਦ ਜਿਹੜੀ ਉਹ ਖਤਮ ਹੋਣ ਵਾਲੀ ਹੈ। ਤਾਂ ਹੁਣ ਸਰਕਾਰ ਜਿਹੜੀ ਆ ਨਵੰਬਰ ਦੇ ਮਹੀਨੇ ਨੂੰ ਚੋਣਾਂ ਦੇ ਮਾਹੌਲ ਦੇ ਵਿੱਚ ਤਬਦੀਲ ਕਰਨ ਦੇ ਮੂਡ ਜਿਹੜੀ ਉਹ ਨਜ਼ਰ ਆ ਰਹੀ ਹੈ। ਇਹਦੇ ਵਾਸਤੇ ਕਹਿੰਦੇ ਨੇ ਕਿ ਉਹਨਾਂ ਨੇ ਐਡਵੋਕੇਟ ਜਨਰਲ ਨੂੰ ਵੀ ਕਹਿ ਦਿੱਤਾ ਕਿ ਹਾਂ ਵੀ ਨਵੰਬਰ ਦੇ ਮਹੀਨੇ 'ਚ ਜਿਹੜੀ ਚੋਣਾਂ ਨੇ ਪੰਚਾਇਤ ਚੋਣਾਂ, ਉਹਦੀ ਤਿਆਰੀ ਜਿਹੜੀ ਕਰ ਲਓ, ਕਿਉਂਕਿ ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ ਕਿ ਹਰਿਆਣਾ ਹਾਈ ਕੋਰਟ ਦੇ ਵਿੱਚ ਇਹ ਲਿਖ ਕੇ ਜਿਹੜਾ ਦੇ ਚੁੱਕੇ ਆ। ਨਾਲ ਹੀ ਨਾਲ ਅਧਿਕਾਰੀਆਂ ਨੂੰ ਇਹ ਕਹਿ ਦਿੱਤਾ ਗਿਆ ਕਿ ਪੰਚਾਇਤੀ ਚੋਣਾਂ ਦੀ ਤਿਆਰੀ ਜਿਹੜੀ ਆ ਉਹ ਤਿਆਰ ਰੱਖੋ ਔਰ ਉਹਦੀ ਜਿਹੜੀ ਵੋਟਰਾਂ ਦੀ ਸੁਧਾਈ ਆ ਉਸ ਦਾ ਕੰਮ ਵੀ ਤੇਜ਼ੀ ਦੇ ਨਾਲ। ਸਿੱਧੂ ਸਾਹਿਬ, ਇਸ ਵੇਲੇ ਪੰਜਾਬ ਦੇ ਵਿੱਚ 13,241 ਪੰਚਾਇਤਾਂ ਨੇ, ਜਿਨ੍ਹਾਂ ਦੇ ਵਿੱਚ 150, ਇਹਦੇ ਨਾਲ ਹੀ 150 ਪੰਚਾਇਤ ਸਮਿਤੀਆਂ ਤੇ 22 ਜ਼ਿਲ੍ਹਾ ਪ੍ਰੀਸ਼ਦ ਨੇ। ਇਹ ਜਿਹੜੀਆਂ ਪੰਚਾਇਤ ਸਮਿਤੀਆਂ ਤੇ ਦੂਜੇ ਪਾਸੇ ਜ਼ਿਲ੍ਹਾ ਪ੍ਰੀਸ਼ਦ ਆ, ਇਹਨਾਂ ਦੀ ਮਿਆਦ ਜਿਹੜੀ ਆ ਉਹ ਵੀ ਨਵੰਬਰ 'ਚ ਖਤਮ ਹੋ ਰਹੀ ਹੈ। ਸਰਕਾਰ ਜਿਹੜੀ ਹੁਣ ਇਸ ਤਰੀਕੇ ਨਾਲ ਸੋਚ ਰਹੀ ਹੈ ਕਿ ਪਹਿਲਾਂ ਪੰਚਾਇਤੀ ਚੋਣਾਂ ਜਿਹੜੀਆਂ ਕਰਵਾਈਆਂ ਜਾਣ, ਨਾਲ ਹੀ ਨਾਲ ਨਵੰਬਰ ਦੇ ਮਹੀਨੇ 'ਚ ਹੀ ਸਥਾਨਕ ਨਗਰ ਨਿਗਮ ਦੀਆਂ ਚੋਣਾਂ ਤੇ ਨਗਰ ਕੌਂਸਲ ਦੀਆਂ ਚੋਣਾਂ ਤੇ ਉਸ ਤੋਂ ਮਗਰੋਂ ਜਿਹੜਾ ਹੈ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ ਜਿਹੜੀਆਂ ਉਹ ਕਰਵਾ ਦਿੱਤੀਆਂ ਜਾਣ। ਭਾਵ ਕੀ ਕਿ ਜਿਹੜਾ ਨਵੰਬਰ ਦਾ ਮਹੀਨਾ ਹੈਗਾ ਇਹ ਸਾਰਾ ਚੋਣਾਂ ਨੂੰ ਸਮਰਪਿਤ ਹੋਵੇਗਾ। ਪਰ ਗੱਲ ਇੱਥੇ ਮੁੱਕਦੀ ਹੈ ਕਿ ਜੇਕਰ ਹਾਈ ਕੋਰਟ ਦੇ ਵਿੱਚ ਤੁਸੀਂ ਲਿਖ ਕੇ ਦੇ ਚੁੱਕੇ ਜੇ ਕਿ ਅਸੀਂ ਸਤੰਬਰ ਮਹੀਨੇ 'ਚ ਚੋਣਾਂ ਕਰਾਉਣ ਦੇ ਤਿਆਰੀ ਦੇ ਵਿੱਚ ਜਾਂ ਅਸੀਂ ਕਰਵਾ ਸਕਦੇ ਹਾਂ, ਤਾਂ ਫਿਰ ਜੇਕਰ ਹਾਈ ਕੋਰਟ ਤੁਹਾਨੂੰ ਇਸ ਮੁੱਦੇ ਤੇ ਪੁੱਛੇਗੀ ਕਿ ਹਾਂ ਭਈ ਇਹ ਤੁਸੀਂ ਕੀ ਕਰ ਰਹੇ ਜੀ, ਤਾਂ ਫਿਰ ਸਰਕਾਰ ਕੋਲ ਕੀ ਉੱਥੇ ਜਵਾਬ ਹੋਊਗਾ? ਹਾਲਾਂਕਿ ਦੂਜੇ ਪਾਸੇ ਸਰਕਾਰ ਇਹ ਚਾਹੁੰਦੀ ਆ, ਕਈ ਵਾਰੀ ਇਹ ਵੀ ਪਤਾ ਲੱਗਾ ਸੀ ਬੀਤੇ ਦਿਨਾਂ 'ਚ ਇਸ ਤਰ੍ਹਾਂ ਅਸੀਂ ਗੱਲ ਕਰਦੇ ਰਹੇ ਹਾਂ ਕਿ ਜਿਹੜੀਆਂ ਜਿਮਨੀ ਚੋਣਾਂ ਹੋਈਆਂ ਨੇ ਉਸ ਤੋਂ ਪਹਿਲਾਂ ਵੀ ਸਰਕਾਰ ਜਿਹੜੀ ਆ ਇੰਟਰਸਟ ਰੱਖਦੀ ਸੀ ਕਿ ਪੰਚਾਇਤੀ ਚੋਣਾਂ ਕਰਵਾ ਲਈਆਂ ਜਾਣ, ਪਰ ਹੁਣ ਪਤਾ ਨਹੀਂ ਕਿਸ ਪੱਖ ਤੋਂ ਇਹ ਜਿਹੜਾ ਯੂ ਟਰਨ ਜਿਹੜਾ ਲੈ ਲਿਆ ਗਿਆ, ਸ਼ਾਇਦ ਇਸੇ ਹੀ ਕਾਰਨ ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਪੰਚਾਇਤ ਸਮਿਤੀਆਂ ਵੀ ਚਾਹੁੰਦੇ ਆ, ਕਿਉਂਕਿ ਜਿਹੜੀ ਵਿਧਾਇਕਾਂ ਨਾਲ ਮੀਟਿੰਗ ਹੋਈ ਆ ਬੀਤੇ ਦਿਨ ਪ੍ਰਧਾਨ ਆਪਣੇ ਮੁੱਖ ਮੰਤਰੀ ਸਾਹਿਬ ਨੇ ਕੀਤੀ, ਉਹਦੇ ਵਿੱਚ ਇਸ ਗੱਲ ਦਾ ਪਤਾ ਲੱਗਿਆ ਕਿ ਮੁੱਖ ਮੰਤਰੀ ਸਾਹਿਬ ਨੇ ਇਹ ਨਿਰਦੇਸ਼ ਜਾਂ ਇਹ ਗੱਲਬਾਤ ਕੀਤੀ ਆ ਕਿ ਹਾਂ ਵੀ ਇਸ ਤਰੀਕੇ ਦੀਆਂ ਚੋਣਾਂ ਲੜੀਆਂ ਜਾਣ ਕਿ ਜਿਹੜਾ Aam Aadmi Party ਦਾ ਕਬਜ਼ਾ ਆ ਉਹ ਪੰਚਾਇਤਾਂ ਦਾ ਵੀ ਰਵੇ, ਜ਼ਿਲ੍ਹਾ ਪ੍ਰੀਸ਼ਦਾਂ ਤੇ ਵੀ ਰਵੇ ਤੇ ਦੂਜੇ ਪਾਸੇ ਪੰਚਾਇਤ ਸਮਿਤੀਆਂ ਤੇ ਵੀ ਰਵੇ। ਤਾਂ ਸ਼ਾਇਦ ਸਿੱਧੂ ਸਾਹਿਬ ਇਹੋ ਹੀ ਕਾਰਨ ਹੈ ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤੀ ਚੋਣ ਆਪਣੇ ਪੰਚਾਇਤ ਸਮਿਤੀਆਂ ਦੀ ਜਿਹੜੀ ਮਿਆਦ ਆ ਉਹ ਨਵੰਬਰ 'ਚ ਖਤਮ ਹੋਣੀ ਹੈ, ਤਾਂ ਇਸੇ ਕਰਕੇ ਪੰਚਾਇਤੀ ਚੋਣਾਂ ਪਹਿਲਾਂ ਕਰਾ ਦਿੱਤੀਆਂ ਜਾਣ ਤਾਂ ਉਸ ਤੋਂ ਮਗਰੋਂ ਜ਼ਿਲ੍ਹਾ ਪ੍ਰੀਸ਼ਦ ਤੇ ਦੂਜੇ ਪਾਸੇ ਪੰਚਾਇਤ ਸਮਿਤੀਆਂ, ਤਾਂ ਜੋ ਇੱਕ ਕਾਬਜ਼ ਜਿਹੜਾ ਆ ਇਸ ਪੰਚਾਇਤਾਂ ਦੇ ਉੱਤੇ, ਜ਼ਿਲ੍ਹਾ ਪ੍ਰੀਸ਼ਦਾਂ ਦੇ ਉੱਤੇ ਤੇ ਪੰਚਾਇਤ ਸਮਿਤੀਆਂ ਦੇ ਉੱਤੇ ਹੋਇਆ ਜਾ ਸਕੇ। ਕੇਵਲ ਸਰਕਾਰ ਦਾ ਪਰਪਸ ਜਿਹੜਾ ਇਹ ਸਾਹਮਣੇ ਆ ਰਿਹਾ, ਕਿਉਂਕਿ ਉਸ ਤੋਂ ਪਹਿਲਾਂ ਇਹ ਵੀ ਪਤਾ ਲੱਗਾ ਕਿ ਹਰਿਆਣੇ ਦੇ ਵਿੱਚ ਜਿਹੜੀਆਂ ਚੋਣਾਂ ਹੋਈਆਂ ਨੇ ਉਹਦੇ ਨਾਲ ਹੀ ਪੰਜਾਬ ਦੀਆਂ ਜਿਮਨੀ ਚੋਣਾਂ ਦਾ ਐਲਾਨ ਵੀ ਹੋ ਸਕਦਾ ਹੈ। ਸੋ ਇਸ ਕਰਕੇ ਇਹ ਸਾਰਾ ਕੁਝ ਇਸ ਵੇਲੇ ਸਰਕਾਰ ਜਿਹੜੀ ਆ ਇਸ ਵਰਤਾਰੇ ਨੂੰ ਸਿਰਜਦੀ ਪਈ ਆ ਜਾਂ ਇਸ ਤਹਿਤ ਜਿਹੜਾ ਇਸ ਰਣਨੀਤੀ ਦੇ ਤਹਿਤ ਜਿਹੜਾ ਉਹ ਕੰਮ ਕਰ ਰਹੀ ਆ ਕਿ ਪੰਚਾਇਤਾਂ, ਜ਼ਿਲ੍ਹਾ ਪ੍ਰੀਸ਼ਦਾਂ ਤੇ ਪੰਚਾਇਤ ਸਮਿਤੀਆਂ ਦੇ ਉੱਤੇ ਇੱਕ ਕਿਸਮ ਦਾ ਕਬਜ਼ਾ ਜਿਹੜਾ ਉਹ ਕਰ ਲਿਆ ਜਾਵੇ। ਬਾਕੀ ਹਾਂ, ਹੁਣ ਜਿਹੜਾ ਉਹਨਾਂ ਨੇ ਹਾਈ ਕੋਰਟ 'ਚ ਲਿਖ ਕੇ ਦਿੱਤਾ, ਇਹ ਤਾਂ ਹੁਣ ਹਾਈ ਕੋਰਟ ਦੇਖੂਗੀ ਕਿ ਪੰਜਾਬ ਸਰਕਾਰ ਦੇ ਇਸ ਵਾਅਦੇ ਨੂੰ ਕਿਸ ਤਰੀਕੇ ਨਾਲ ਲੈਂਦੀ ਹੈ। ਬਾਕੀ ਹਾਂ, ਭਰੋਸੇਯੋਗਤਾ ਤਾਂ ਸਿੱਧੂ ਸਾਹਿਬ ਸਰਕਾਰ ਦੀ ਬੜੇ ਮਸਲੇ ਤੇ ਗਵਾਚੀ ਆ। ਬੜੀ ਸੋਹਣੀ ਤੁਸੀਂ ਗੱਲ ਕੀਤੀ ਕਿ ਲੋਕੀ ਇਹਨਾਂ ਦੇ ਨੋਟੀਫਿਕੇਸ਼ਨ ਦਾ ਯਕੀਨ ਨਹੀਂ ਕਰਦੇ, ਵਾਅਦਿਆਂ ਦਾ ਯਕੀਨ ਨਹੀਂ ਕਰਦੇ, ਬਿਆਨਾਂ ਦਾ ਯਕੀਨ ਨਹੀਂ ਕਰਦੇ, ਤੇ ਹੁਣ ਹਾਈ ਕੋਰਟ 'ਚ ਵੀ ਜੇਕਰ ਦੇਤਾ ਤਾਂ ਹੁਣ ਹਾਈ ਕੋਰਟ ਦੇਖੋ ਕਿ ਕਿਸ ਹੱਦ ਤੱਕ ਇਹਨਾਂ ਦਾ ਯਕੀਨ ਕਰਦੀ ਹੈ ਜਾਂ ਨਹੀਂ ਕਰਦੀ। ਬਾਕੀ ਮਾਮਲਾ ਜ਼ਰੂਰ ਦਿਲਚਸਪ ਹੈ।
ਬਿਲਕੁਲ, ਹੁਣ ਤਾਂ ਤਿਆਰੀਆਂ ਖੱਟਣੀਆਂ ਸੀ ਲੋਕਾਂ ਨੇ ਕਿ ਭਾਈ ਹੁਣ ਤਾਂ ਅਗਲੇ ਮਹੀਨੇ ਬਸ ਚੋਣਾਂ ਆ ਗਈਆਂ, ਪਰ ਹੁਣ ਜਦੋਂ ਨੋਟੀਫਿਕੇਸ਼ਨ ਕਰਕੇ ਮੁੱਕਰ ਜਾਂਦੇ ਆ ਤੇ ਫਿਰ ਜਦੋਂ ਆਪਣੇ ਬਿਆਨ ਦੇ ਕੇ ਮੁੱਕਰ ਜਾਂਦੇ ਆ, ਤਾਂ ਫਿਰ ਹਾਈ ਕੋਰਟ ਦੇ ਵਿੱਚ ਵੀ ਬੋਲ ਕੇ ਮੁੱਕਰ ਗਿਆ, ਤੇ ਫਿਰ ਲੋਕ ਹੁਣ ਕੀ ਜਿਹੜਾ ਉਹ ਇਹਨਾਂ ਦਾ ਕਿਸੇ ਗੱਲ ਦਾ ਭਰੋਸਾ ਕਰਨਗੇ? ਤਾਂ ਹੁਣ ਕੱਲ੍ਹ ਹੀ ਜਿਹੜੀ ਆ ਉਹ ਆਉਣ ਵਾਲਾ ਸਮਾਂ ਹੀ ਦੱਸੂਗਾ, ਪਰ ਗੱਲ ਭਰੋਸੇ ਵਾਲੀ ਹੁਣ Bhagwant Maan ਸਰਕਾਰ ਤੇ ਕਿਸੇ ਤਰੀਕੇ ਰਹਿ ਨਹੀਂ ਗਈ। ਚਲੋ ਅਗਲੀ ਖਬਰ ਦੀ ਗੱਲ ਕਰ ਲੈਂਦੇ ਹਾਂ। ਅਗਲੀ ਖਬਰ ਵੀ ਜਿਹੜੀ ਅਣਖੀ ਸਾਹਿਬ ਬੜੀ ਅਹਿਮ ਹੈਗੀ ਹੈ, ਕਿਉਂਕਿ ਜਿਸ ਤਰੀਕੇ ਨਾਲ ਲਗਾਤਾਰ ਧਰਨੇ ਪ੍ਰਦਰਸ਼ਨ ਚੱਲ ਰਹੇ ਆ, ਆਪਣੀਆਂ ਕਈਆਂ ਗੱਲਾਂ ਤੋਂ ਭੱਜ ਰਹੀ ਹੈ ਸਰਕਾਰ, ਆਪਾਂ ਗੱਲ ਕਰਕੇ ਹਟੇ ਹਾਂ। ਤਾਂ ਹੁਣ ਕਿਸਾਨਾਂ ਨੇ ਐਲਾਨ ਕਰਤਾ ਹੈ ਕਿ ਪਟਿਆਲੇ ਜ਼ਿਲ੍ਹੇ ਦੇ 2 ਮੰਤਰੀ ਚੇਤਨ ਸਿੰਘ ਜੌੜਮਾਜਰਾ ਔਰ ਬਲਵੀਰ ਸਿੰਘ, ਜਿਹੜੇ ਡਾਕਟਰ ਬਲਵੀਰ ਸਿੰਘ ਮੰਤਰੀ, ਸਿਹਤ ਮੰਤਰੀ ਪੰਜਾਬ ਨੇ, ਉਹਨਾਂ ਦੇ ਕਹਿੰਦੇ ਹੁਣ ਘਰ ਘੇਰਨਗੇ। 17 ਤਰੀਕ ਨੂੰ ਉਹਨਾਂ ਦੇ ਘਰ ਘੇਰੇ ਜਾਣੇ ਆ। ਮਸਲਾ ਕੀ ਹੈ ਜੀ ਇਹਨਾਂ ਦੋਨਾਂ ਮੰਤਰੀਆਂ ਦੇ ਹੀ ਘਰ ਕਿਉਂ?
ਸਿੱਧੂ ਸਾਹਿਬ, ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਐਲਾਨ ਜਿਹੜਾ ਉਹ ਕੀਤਾ ਗਿਆ।
ਬੀਤੇ ਸਮੇਂ 'ਚ ਅਗਰ ਵੇਖਿਆ ਜਾਵੇ ਤਾਂ ਪੰਜਾਬ ਦੀ Aam Aadmi Party ਦੀ ਸਰਕਾਰ ਕਿਸਾਨ ਹਿਤੈਸ਼ੀ ਹੋਣ ਦਾ ਬੜਾ ਗੱਲ ਜਿਹੜੀ ਉਹ ਕਰਦੀ ਰਹੀ ਹੈ ਕਿ ਅਸੀਂ ਕਿਸਾਨਾਂ ਦੀਆਂ ਮੰਗਾਂ ਨੂੰ ਲੈ ਕੇ ਪੂਰਨ ਤੌਰ ਤੇ ਗੰਭੀਰ ਹੈਗੇ ਹਾਂ, ਅਸੀਂ ਕਿਸਾਨਾਂ ਨਾਲ ਕਿਸੇ ਕਿਸਮ ਦਾ ਧੋਖਾ ਨਹੀਂ ਹੋਣ ਦੇਣਾ। ਤੇ ਸਿੱਧੂ ਸਾਹਿਬ, ਇਹ ਸਭ ਦੀਆਂ ਗੱਲਾਂ ਜਿਹੜੀਆਂ ਨੇ ਇਹ ਕੇਵਲ ਤੇ ਕੇਵਲ ਬਿਆਨਬਾਜ਼ੀ ਤੱਕ ਸੀਮਿਤ ਰਹੀਆਂ। ਹੁਣ ਬੀਤੇ ਲੰਬੇ ਸਮੇਂ ਤੋਂ ਸ਼ੰਭੂ ਬੈਰੀਅਰ ਤੇ ਸਿੱਧੂ ਸਾਹਿਬ ਜਿਹੜਾ ਇੱਕ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਾਂ ਕਿਸਾਨ ਜਥੇਬੰਦੀਆਂ ਵੱਲੋਂ ਧਰਨਾ ਜਿਹੜਾ ਉਹ ਚੱਲਦਾ ਪਿਆ, 183 ਦਿਨ ਜਿਹੜੇ ਉਹਨੂੰ ਹੋ ਚੁੱਕੇ ਆ, ਪਰ ਅਜੇ ਤੱਕ ਨਾ ਤਾਂ ਪੰਜਾਬ ਸਰਕਾਰ ਨੇ ਉਹਨਾਂ ਕਿਸਾਨਾਂ ਦੀਆਂ ਕੋਈ ਮੰਗਾਂ ਜਾਂ ਉਹਨਾਂ ਦੇ ਨਾਲ ਤੁਰਨ ਦੀ ਗੱਲ ਕੀਤੀ ਤੇ ਨਾ ਹੀ ਕੇਂਦਰ ਸਰਕਾਰ ਨੇ ਉਹਨਾਂ ਦੇ ਪ੍ਰਤੀ ਕੋਈ ਆਪਣਾ ਹਾਂ ਪੱਖੀ ਜਿਹੜਾ ਰਵੱਈਆ ਜਿਹੜਾ ਦੱਸਿਆ ਹੈ। ਕਿਉਂਕਿ ਚੇਤਨ ਸਿੰਘ ਜੋੜਾ ਮਾਜਰਾ ਤੇ ਦੂਜੇ ਪਾਸੇ ਡਾਕਟਰ ਬਲਬੀਰ ਸਿੰਘ ਪਟਿਆਲਾ ਖੇਤਰ ਨਾਲ ਸੰਬੰਧਿਤ ਜਿਹੜਾ ਰੱਖਦੇ ਆ, ਤੇ ਪਟਿਆਲੇ ਤੋਂ ਥੋੜੀ ਦੂਰੀ ਜਿਹੜਾ ਉਹ ਸ਼ੰਭੂ ਬੈਰੀਅਰ ਜਿਹੜਾ ਉਹ ਪੈ ਜਾਂਦਾ। ਸੋ ਇਸ ਕਰਕੇ ਸੰਯੁਕਤ ਕਿਸਾਨ ਮੋਰਚੇ ਨੇ ਜਿਹੜੀਆਂ ਕਿਸਾਨ ਜਥੇਬੰਦੀਆਂ ਵੱਲੋਂ ਧਰਨਾ ਜਿਹੜਾ ਲਾਇਆ, ਉਹਨਾਂ ਨੇ ਇਹ ਐਲਾਨ ਕੀਤਾ ਕਿ MSP ਦੇ ਨਾਲ ਜਾਂ ਅਜਿਹੇ ਕਈ ਵਾਅਦੇ ਜਿਹੜੇ ਸਰਕਾਰ ਨੇ ਕਿਸਾਨਾਂ ਨਾਲ ਕੀਤੇ ਸੀ, ਉਹ ਵਾਅਦੇ ਅਜੇ ਤੱਕ ਜਿਹੜੇ ਪੂਰੇ ਨਹੀਂ ਹੋਏ। ਜਿਸ ਕਰਕੇ 17 ਅਗਸਤ ਨੂੰ ਸਭ ਤੋਂ ਪਹਿਲਾਂ ਤਾਂ ਡਾਕਟਰ ਬਲਬੀਰ ਸਿੰਘ ਦੇ ਘਰ ਨੂੰ ਘੇਰਿਆ ਜਾਣਾ, ਉਹਨਾਂ ਦੀ ਕੋਠੀ ਦਾ ਜਿਹੜਾ ਘਿਰਾਓ ਕੀਤਾ ਜਾਣਾ ਹੈ, ਤਾਂ ਜੋ ਉਹਨਾਂ ਨੂੰ ਮਜਬੂਰ ਕੀਤਾ ਜਾ ਸਕੇ ਕਿ ਹਾਂ ਭਈ ਕਿਸਾਨਾਂ ਦੇ ਹੱਕ ਦੇ ਵਿੱਚ ਤੁਸੀਂ ਨਿੱਤਰ ਕੇ ਬਾਹਰ ਆਓ। ਤੇ ਦੂਜੇ ਪਾਸੇ ਚੇਤਨ ਸਿੰਘ ਜੋੜਾ ਮਾਜਰਾ ਉਹਨਾਂ ਦੇ ਦਫ਼ਤਰ ਤੇ ਘਿਰਾਓ ਕਰਨ ਦਾ ਜਿਹੜਾ ਐਲਾਨ ਸਿੱਧੂ ਸਾਹਿਬ ਉਹ ਕੀਤਾ ਗਿਆ। ਹੁਣ ਕਾਰਨ ਜਿਹੜਾ ਹੈ, ਕਾਰਨ ਸਿੱਧੂ ਸਾਹਿਬ ਇਹੋ ਹੀ ਹੈ ਕਿ ਇਹਨਾਂ ਦੋ ਮੰਤਰੀ ਕਿਉਂਕਿ ਪਟਿਆਲਾ ਖੇਤਰ ਨਾਲ ਸੰਬੰਧਿਤ ਨੇ, ਸ਼ੰਭੂ ਬੈਰੀਅਰ ਜਿੱਥੇ ਸਰਕਾਰ ਕਿਸਾਨ ਜਥੇਬੰਦੀਆਂ ਵੱਲੋਂ ਮੋਰਚਾ ਜਿਹੜਾ ਲਾਇਆ ਜਾ ਚੁੱਕਾ, ਉਸ ਸੰਦਰਭ ਦੇ ਵਿੱਚ ਜਿਹੜੀ ਜ਼ਿੰਮੇਵਾਰੀ ਆ ਉਹ ਇਹਨਾਂ ਮੰਤਰੀਆਂ ਦੇ ਉੱਤੇ ਬਣਦੀ ਹੈ ਕਿ ਹਾਂ ਵੀ ਥੋੜਾ ਬਹੁਤਾ ਤੁਸੀਂ ਗੱਲ ਕਰੋ। ਔਰ ਸਿੱਧੂ ਸਾਹਿਬ, ਵੱਡੀ ਹੈਰਾਨਗੀ ਦੀ ਗੱਲ ਆ, ਅੱਜ ਤੱਕ ਇੰਨੇ ਪੰਜਾਬ 'ਚ ਧਰਨੇ ਪ੍ਰਦਰਸ਼ਨ ਲੱਗੇ, ਪਰ ਕਦੇ ਵੀ ਸਰਕਾਰ ਦਾ ਕੋਈ ਵੀ ਵਿਧਾਇਕ, ਕੋਈ ਵੀ ਮੰਤਰੀ ਇਹਨਾਂ ਕਿਸਾਨ ਨੇਤਾਵਾਂ ਜਾਂ ਦੂਜੇ ਨੇਤਾਵਾਂ ਨਾਲ ਗੱਲਬਾਤ ਕਰਨ ਕਦੇ ਨਹੀਂ ਜੀ ਪਹੁੰਚਦਾ। ਪਹੁੰਚਦੇ ਆ ਤੇ ਪੁਲਿਸ ਅਫਸਰ ਪਹੁੰਚਦੇ ਆ। ਪਤਾ ਨਹੀਂ ਇਹਦੇ ਵਿੱਚ ਸਰਕਾਰ ਨੇ ਜਾਂ ਮੁੱਖ ਮੰਤਰੀ ਸਾਹਿਬ ਨੇ ਕਿਹੋ ਜਿਹੇ ਨਿਰਦੇਸ਼ ਆਪਣੇ ਮੰਤਰੀਆਂ ਨੂੰ ਦਿੱਤੇ ਹੋਏ ਆ ਕਿ ਹਾਂ ਵੀ ਕੋਈ ਵੀ ਵਿਧਾਇਕ ਕਿਸੇ ਵੀ ਇਹੋ ਜਿਹੇ ਮੋਰਚੇ ਦੇ ਵਿੱਚ ਜਾ ਕੇ ਗੱਲਬਾਤ ਨਹੀਂ ਕਰੂਗਾ। ਹਾਲਾਂਕਿ ਦੂਜੇ ਪਾਸੇ ਜਿਹੜਾ ਪਰਸੋਂ ਉਹਨਾਂ ਨੇ ਪ੍ਰੋਗਰਾਮ ਸ਼ੁਰੂ ਕੀਤਾ, ਤੁਹਾਡਾ ਵਿਧਾਇਕ
ਮੈਨੂੰ ਲੱਗਦਾ ਮੁੱਖ ਮੰਤਰੀ ਇਹਨਾਂ ਮੰਤਰੀਆਂ ਐਮਐਲਏਆਂ ਨੂੰ ਸਮਝਦੇ ਨਹੀਂ ਇੰਨੇ ਜੋਗੇ ਕਿ ਭਾਈ ਇਹ ਕਿਸੇ ਨਾਲ ਗੱਲ ਕਰ ਸਕਦੇ ਆ, ਕਿਉਂਕਿ ਜਿਹੋ ਜਿਹੀ ਵੀਡੀਓ ਆਪਾਂ ਕੱਲ ਦਿਖਾਈ ਹੈ, ਜਿਹੋ ਜਿਹੀ ਐਮਐਲਏ ਮੰਤਰੀਆਂ ਦੀ ਉਹਨਾਂ ਨੇ ਔਕਾਤ ਕੱਲ ਦਿਖਾਈ ਹੈ, ਔਰ ਮੈਨੂੰ ਨਹੀਂ ਲੱਗਦਾ ਕਿ ਉਹ ਸਮਝਦੇ ਆਪਣੇ ਐਮਐਲਏ ਮੰਤਰੀਆਂ ਨੂੰ ਇੰਨੇ ਜੋਗੇ। ਔਰ Bhagwant Maan ਇਹ ਵੀ ਨਹੀਂ ਨਾ ਚਾਹੁੰਦੇ ਕੋਈ ਗੱਲਬਾਤ ਕਰਕੇ ਕਿਸੇ ਨੂੰ ਕੋਈ ਮਸਲਾ ਹੱਲ, ਕੋਈ ਕਿਸੇ ਨੂੰ ਭਰੋਸਾ ਦੇਵੇ ਤੇ ਕੋਈ ਜਿਹੜਾ ਉਹ ਥੋੜਾ ਜਿਹਾ ਉੱਪਰ ਨੂੰ ਉੱਠੇ, ਇਹ ਵੀ ਨਹੀਂ ਮੁੱਖ ਮੰਤਰੀ ਸਾਹਿਬ ਚਾਹੁੰਦੇ। ਇੱਕਾ ਦੁੱਕਾ ਮੰਤਰੀਆਂ ਨੇ ਇਹ ਚੀਜ਼ਾਂ ਕਰਨ ਦੀ ਕੋਸ਼ਿਸ਼ ਅਣਖੀ ਸਾਹਿਬ ਤੁਹਾਡੇ ਸਾਹਮਣੇ ਕੀਤੀ ਸੀਗੀ, ਔਰ ਉਹ ਮੰਤਰੀਆਂ ਨੂੰ ਕਿਵੇਂ ਝਾੜ ਪਾਈ ਗਈ ਆ ਔਰ ਕਿਵੇਂ ਮੰਤਰੀ ਸਾਹਿਬ ਉਹਨਾਂ ਦੇ ਮਹਿਕਮੇ ਝਾੜ ਕੇ ਘਰੇ ਬਿਠਾਏ ਗਏ ਆ, ਤੇ ਉਹ ਆਪਣੇ ਸਾਰਿਆਂ ਦੇ ਸਾਹਮਣੇ ਹੀ ਆ।
ਨਹੀਂ, ਬਿਲਕੁਲ ਸਹੀ ਗੱਲ ਤੁਸੀਂ ਗੱਲ ਕੀਤੀ ਕਿ ਮੰਤਰੀ ਜਾਂ ਵਿਧਾਇਕਾਂ ਨੂੰ ਤਾਂ ਇੰਨੀ ਪਾਵਰ ਹੀ ਨਹੀਂ ਦਿੱਤੀ ਕਿ ਮੈਂ ਤਾਂ ਇਹ ਬੀਤੇ 2.5 ਸਾਲਾਂ ਦੇ ਵਰਤਾਰੇ ਦੀ ਗੱਲ ਕਰ ਰਿਹਾ। ਇੰਨੇ ਧਰਨੇ ਪ੍ਰਦਰਸ਼ਨ ਲੱਗਦੇ, ਹਾਲਾਂਕਿ ਵਿਧਾਇਕ ਜਿਹੜੇ ਨੇ ਲੋਕਾਂ ਵਿਚਕਾਰ ਤੇ ਮੁੱਖ ਮੰਤਰੀ ਜਾਂ ਸਰਕਾਰ ਦੇ ਵਿਚਕਾਰ ਇੱਕ ਪੁਲ ਦਾ ਕੰਮ ਕਰਦੇ ਆ, ਪਰ ਕਿਸੇ ਵੀ ਮੁੱਦੇ ਤੇ Aam Aadmi Party ਦੇ ਵਿਧਾਇਕ ਜਾਂ ਮੰਤਰੀਆਂ ਨੂੰ ਮੈਂ ਨਹੀਂ ਵੇਖਿਆ ਕਿ ਕਿਸੇ ਇਹੋ ਜਿਹੇ ਧਰਨਿਆਂ ਪ੍ਰਦਰਸ਼ਨਾਂ ਵਿੱਚ ਜਾ ਕੇ ਸਰਕਾਰ ਦੀ ਗੱਲ ਸੁਣ ਕੇ ਕਰਦੇ ਹੋਣ ਜਾਂ ਲੋਕਾਂ ਦੀ ਗੱਲ ਸੁਣ ਕੇ ਸਰਕਾਰ ਤੱਕ ਪਹੁੰਚਾਉਂਦੇ ਹੋਣ। ਤਾਂ ਸਾਫ਼ ਸੰਕੇਤ ਆ ਕਿ ਮੁੱਖ ਮੰਤਰੀ ਸਾਹਿਬ ਸ਼ਾਇਦ ਇਹਨਾਂ ਕਿਸੇ ਨੂੰ ਉੱਚਾ ਉੱਠਣ ਹੀ ਨਹੀਂ ਦੇਣਾ ਚਾਹੁੰਦੇ ਕਿ ਹਾਂ ਵੀ ਕੱਲ੍ਹ ਨੂੰ ਉਹਨਾਂ ਵਾਸਤੇ ਜਿਹੜਾ ਕੋਈ ਪ੍ਰੋਬਲਮ ਜਿਹੜੀ ਕ੍ਰੀਏਟ ਹੋ ਸਕੇ। ਮੈਨੂੰ ਯਾਦ ਆ ਕਿ ਕੁਲਦੀਪ ਸਿੰਘ ਧਾਲੀਵਾਲ ਜਦੋਂ ਨਵੇਂ-ਨਵੇਂ ਮੰਤਰੀ ਬਣੇ ਤਾਂ ਉਦੋਂ ਅੰਮ੍ਰਿਤਸਰ ਜ਼ਿਲ੍ਹੇ 'ਚ ਨਜਾਇਜ਼ ਜ਼ਮੀਨਾਂ ਨੂੰ ਲੈ ਕੇ ਉਹਨਾਂ ਨੇ ਬੜਾ ਇੱਕ ਮੁਹਿੰਮ ਜਿਹੜੀ ਚਲਾਈ। ਜਦੋਂ ਮੁਹਿੰਮ ਆਪਣੇ ਸਿਖਰ ਵੱਲ ਵਧਣ ਲੱਗੀ ਤਾਂ ਇੱਕਦਮ ਹੀ ਜਿਹੜੇ ਕੁਲਦੀਪ ਸਿੰਘ ਧਾਲੀਵਾਲ ਦੇ ਜਿਹੜੇ ਪਰ ਜਿਹੜੇ ਆ ਉਹ ਕੱਟ ਦਿੱਤੇ ਗਏ ਤੇ ਉਹ ਘਰ ਬਹਿ ਗਏ। ਉਸ ਤੋਂ ਬਾਅਦ ਮੈਂ ਨਹੀਂ ਕਦੀ ਵੇਖਿਆ, ਹਾਂ ਇੱਕ ਵਾਰੀ ਸਕੂਲ ਦੇ ਵਿੱਚ ਜਾ ਕੇ ਕੜਛੀ ਹਿਲਾਉਂਦਾ ਦੇ ਇੱਕ ਵੀਡੀਓ ਜਿਹੜਾ ਉਹ ਜ਼ਰੂਰ ਸਾਹਮਣੇ ਆਇਆ। ਇਹ ਬਿਲਕੁਲ ਤੁਸੀਂ ਠੀਕ ਕਹਿ ਰਹੇ ਕਿ ਸ਼ਾਇਦ ਮੁੱਖ ਮੰਤਰੀ ਸਾਹਿਬ ਦੀ ਨੀਅਤ ਹੀ ਜਿਹੜੀ ਕੁਝ ਇਸ ਤਰੀਕੇ ਦੀ ਆ, ਪਰ ਇੱਕ ਪਾਸੇ ਦਾ ਪ੍ਰੋਗਰਾਮ ਤੁਸੀਂ ਇਹ ਸ਼ੁਰੂ ਕਰ ਰਹੇ ਸੀ ਤੁਹਾਡਾ ਵਿਧਾਇਕ ਤੁਹਾਡੇ ਦੁਆਰ, ਤੇ ਜਦੋਂ ਹੁਣ ਵਿਧਾਇਕ ਜਾਂਦਾ ਤਾਂ ਲੋਕਾਂ ਦੇ ਦੁਆਰ ਤੇ, ਤਾਂ ਲੋਕ ਜਦੋਂ ਸਵਾਲ ਕਰਦੇ ਆ ਤਾਂ ਫਿਰ ਉਹ ਸ਼ਾਇਦ ਉੱਥੇ ਜਵਾਬ ਹੀ ਨਹੀਂ ਹੁੰਦਾ, ਜਾਂ ਤਾਂ ਫਿਰ ਇਹੋ ਜਿਹੇ ਪ੍ਰੋਗਰਾਮ ਹੀ ਨਾ ਸ਼ੁਰੂ ਕਰੋ, ਤੇ ਜੇਕਰ ਕਰਦੇ ਆ ਤਾਂ ਫਿਰ ਆਪਣੇ ਵਿਧਾਇਕਾਂ ਜਾਂ ਮੰਤਰੀਆਂ ਨੂੰ ਇੰਨੀ ਕੁ ਪਾਵਰ ਦਿਓ ਕਿ ਹਾਂ ਵੀ ਉਹ ਲੋਕਾਂ ਨਾਲ ਜਾ ਕੇ ਸਿੱਧਾ ਰਾਬਤਾ ਜਿਹੜਾ ਉਹ ਕਰ ਸਕਣ। ਬਾਕੀ ਗੱਲ ਕਿਸਾਨ ਜਥੇਬੰਦੀ ਨੇ, ਕਿਸਾਨ ਜਥੇਬੰਦੀਆਂ ਨੇ ਇਹ 17 ਅਗਸਤ ਦਾ ਜਿਹੜਾ ਐਲਾਨ ਕੀਤਾ ਆ, ਇਹ ਇੱਕ ਦਬਾਅ ਹੈ ਸਰਕਾਰ ਦੇ ਉੱਤੇ। ਹੁਣ ਵੇਖੋ ਸਰਕਾਰ ਇਸ ਦਬਾਅ ਨੂੰ ਕਿਸ ਤਰੀਕੇ ਨਾਲ ਝੱਲਦੀ ਹੈ, ਕਿਉਂਕਿ ਅਜੇ ਤੱਕ ਕਿਸਾਨ ਵੀ ਆਪਣੀਆਂ ਮੰਗਾਂ ਨੂੰ ਲੈ ਕੇ ਅੜੇ ਆ, ਕੇਂਦਰ ਸਰਕਾਰ ਦੀ ਵੀ ਸੁਰ ਜਿਹੜੀ ਨਕਾਰਾਤਮਕ ਆ, ਤੇ ਪੰਜਾਬ ਸਰਕਾਰ ਸਿਰਫ ਤੇ ਸਿਰਫ ਤਮਾਸ਼ਾ ਜਿਹੜਾ ਉਹ ਵੇਖਦੀ ਪਈ ਆ ਕਿਸਾਨਾਂ ਤੇ ਕੇਂਦਰ ਸਰਕਾਰ ਵਿਚਕਾਰ, ਜਿਹੜਾ ਦੋਵਾਂ ਧਿਰਾਂ ਨੂੰ ਯਾਨੀ ਕਿ ਕੇਂਦਰ ਨੂੰ ਵੀ ਮਹਿੰਗਾ ਪੈ ਸਕਦਾ ਤੇ ਪੰਜਾਬ ਸਰਕਾਰ ਨੂੰ ਵੀ ਮਹਿੰਗਾ ਪੈ ਸਕਦਾ ਆ, ਖਾਸ ਤੌਰ ਤੇ ਇਹਨਾਂ ਜਿਮਨੀ ਚੋਣਾਂ ਦੇ ਵਿਚਕਾਰ।
ਬਿਲਕੁਲ ਬਿਲਕੁਲ। ਚਲੋ ਅਗਲੀ ਖਬਰ ਅਣਖੀ ਸਾਹਿਬ ਆਪਾਂ ਲੈ ਲੈਂਦੇ ਹਾਂ। ਅਗਲੀ ਖਬਰ ਵੀ ਜਿਹੜੀ ਉਹ ਬੜੀ ਅਹਿਮ ਹੈਗੀ ਆ, ਕਿਉਂਕਿ ਭਾਜਪਾ ਦੇ ਆਗੂਆਂ ਨੇ ਰਾਜਪਾਲ ਸਾਹਿਬ ਦੇ ਨਾਲ ਕੱਲ੍ਹ ਜਾ ਕੇ ਮੁਲਾਕਾਤ ਕੀਤੀ ਹੈ ਔਰ ਰਾਜਪਾਲ ਸਾਹਿਬ ਨੇ ਜਿਸ ਤਰੀਕੇ ਦੇ ਨਾਲ ਇੱਕ ਦਿਨ ਪਹਿਲਾਂ ਪੰਜਾਬ ਦੇ ਵੱਡੇ IAS ਅਧਿਕਾਰੀਆਂ ਦੇ ਨਾਲ, ਵੱਡੇ ਅਫਸਰਾਂ ਦੇ ਨਾਲ ਮੁਲਾਕਾਤ ਕੀਤੀ ਔਰ ਉਸ ਤੋਂ ਬਾਅਦ ਸਿਆਸਤ ਜਿਸ ਤਰੀਕੇ ਨਾਲ ਭਖੀ ਕਿ ਰਾਜਪਾਲ ਦੇ ਜ਼ਰੀਏ ਕੇਂਦਰ ਦੀ ਬੀਜੇਪੀ ਸਰਕਾਰ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਪੈਰਲਲ ਸਰਕਾਰ ਜਿਹੜੀ ਉਹ ਚਲਾਉਣਾ ਚਾਹੁੰਦੀ ਹੈ, ਤੇ ਹੁਣ ਜਾ ਕੇ ਬੀਜੇਪੀ ਦੇ ਲੀਡਰਾਂ ਦੇ ਵੱਲੋਂ ਜਿਸ ਤਰੀਕੇ ਦੇ ਨਾਲ ਸ਼ਿਕਾਇਤਾਂ ਲਾਈਆਂ ਗਈਆਂ ਨੇ ਔਰ ਇਹਦੇ ਕੀ ਮਾਇਨੇ ਅਣਖੀ ਸਾਹਿਬ ਨਿਕਲਦੇ ਆ ਔਰ ਕੀ ਕੁਝ ਸ਼ਿਕਾਇਤਾਂ ਉੱਥੇ ਲਾਈਆਂ ਗਈਆਂ ਰਾਜਪਾਲ ਸਾਹਿਬ ਨੂੰ ਪੰਜਾਬ ਭਾਜਪਾ ਦੇ ਆਗੂਆਂ ਦੇ ਵੱਲੋਂ ਜਾ ਕੇ। ਔਰ ਖਾਸ ਗੱਲ ਇਹ ਰਹੀ ਹੈ ਕਿ ਇਹ ਜਿਹੜੇ ਆਗੂ ਨੇ ਅਣਖੀ ਸਾਹਿਬ, ਇਹ ਆਗੂ ਉਹ ਨੇ ਜਿਹੜੇ ਭਾਜਪਾ ਦੇ ਪੁਰਾਣੇ ਆਗੂ ਨੇ, ਟਕਸਾਲੀ ਆਗੂ ਨੇ, ਔਰ ਇਹਨਾਂ ਦੇ ਵਿੱਚ ਪੰਜਾਬ ਭਾਜਪਾ ਪ੍ਰਧਾਨ ਜਾਂ ਫਿਰ ਸੈਕਟਰੀ ਵਗੈਰਾ ਜੋ ਵੀ ਵੱਡੇ ਅਹੁਦੇਦਾਰ ਬਾਹਰੋਂ ਆ ਕੇ ਯਾਨੀ ਦੂਜੀਆਂ ਪਾਰਟੀਆਂ ਚੋਂ ਆ ਕੇ ਸੁਨੀਲ ਜਾਖੜ ਦੀ ਟੀਮ ਦਾ ਹਿੱਸਾ ਬਣੇ ਆ, ਨਾ ਤਾਂ ਸੁਨੀਲ ਜਾਖੜ ਤੇ ਨਾ ਪਰਮਿੰਦਰ ਬਰਾੜ, ਨਾ ਕੋਈ ਹੋਰ ਇਹਦੇ ਵਿੱਚ ਕੋਈ ਦਿਖਿਆ ਨਹੀਂ। ਇਹ ਟਕਸਾਲੀ ਆਗੂ ਹੀ ਗਏ ਆ ਉਹਨਾਂ ਨੂੰ ਮਿਲਣ। ਇਹਦੇ ਕੀ ਮਾਇਨੇ ਆ ਜੀ?
ਸਿੱਧੂ ਸਾਹਿਬ, ਇਸ ਦੇ ਸਾਫ਼ ਮਾਇਨੇ ਤੇ ਇਹ ਹੈ ਕਿ ਪੰਜਾਬ ਭਾਜਪਾ ਦੇ ਵਿੱਚ ਵੀ ਸਭ ਕੁਝ ਅੱਛਾ ਨਹੀਂ ਹੈਗਾ। ਰਾਜਪਾਲ ਨੂੰ ਮਿਲਣ ਗਏ ਹੋਣ, ਬੜੀ ਵਧੀਆ ਗੱਲ ਕੀਤੀ ਤੁਸੀਂ ਕਿ ਟਕਸਾਲੀ ਭਾਜਪਾਈ, ਇਹ ਉਹ ਭਾਜਪਾਈ ਨੇ ਕਿ ਜਿਹੜੇ ਬੀਤੇ ਲੰਮੇ ਸਮੇਂ ਤੋਂ ਭਾਜਪਾ ਦੀ ਰੀੜ੍ਹ ਦੀ ਹੱਡੀ ਮੰਨੇ ਜਾਂਦੇ ਰਹੇ ਔਰ ਪੰਜਾਬ ਦੇ ਵਿੱਚ ਜਦੋਂ ਅਕਾਲੀ ਭਾਜਪਾ ਸਰਕਾਰ ਹੁੰਦੀ ਸੀ ਉਦੋਂ ਸੱਤਾ ਦਾ ਸੁੱਖ ਵੀ ਜਿਹੜਾ ਉਹ ਮਾਣਦੇ ਰਹੇ ਆ। ਤੇ ਜੇਕਰ ਕੱਲ੍ਹ ਇਹ ਟਕਸਾਲੀ ਭਾਜਪਾਈ ਜਾ ਕੇ ਰਾਜਪਾਲ ਨੂੰ ਮਿਲਦੇ ਆ ਤੇ ਦੂਜੇ ਪਾਸੇ ਕਾਂਗਰਸੀ ਭਾਜਪਾਈ ਜਿਹੜੇ ਕਾਂਗਰਸ ਤੋਂ ਜਾ ਕੇ ਭਾਜਪਾ ਦੇ ਵਿੱਚ ਰਲੇ ਤੇ ਉਹ ਚਾਹੁੰਦੇ ਲਏ ਆ, ਉਹ ਇਸ ਵਫਦ ਦੇ ਵਿੱਚ ਸ਼ਾਮਲ ਨਹੀਂ ਹੁੰਦੇ ਤਾਂ ਸਾਫ਼ ਸੰਕੇਤ ਆ, ਸਪਸ਼ਟ ਰੂਪ 'ਚ ਸਾਹਮਣੇ ਆਉਂਦਾ ਕਿ ਇੱਕ ਜ਼ਬਰਦਸਤ ਲੀਕ ਜਿਹੜੀ ਆ ਦੋਵਾਂ ਧੜਿਆਂ ਦੇ ਵਿਚਕਾਰ ਜਿਹੜੀ ਵੱਜੀ ਹੋਈ ਆ। ਜਿਹੜੇ ਕਾਂਗਰਸ ਤੋਂ ਭਾਜਪਾਈ ਬਣੇ ਨੇ ਉਹ ਇਹਨਾਂ ਨੂੰ ਸਵੀਕਾਰ ਨਹੀਂ ਕਰ ਰਹੇ ਤੇ ਦੂਜੇ ਪਾਸੇ ਜਿਹੜੇ ਟਕਸਾਲੀ ਭਾਜਪਾਈ ਨੇ ਉਹਨਾਂ ਨੂੰ ਮਨੋਂ ਸਵੀਕਾਰ ਨਹੀਂ ਕਰ ਰਹੇ। ਸ਼ਾਇਦ ਇਹੋ ਹੀ ਕਾਰਨ ਆ ਕਿ ਜਿਸ ਤਰੀਕੇ ਨਾਲ ਅਸੀਂ ਅੱਜ ਤੋਂ 2 ਦਿਨ ਪਹਿਲਾਂ ਗੱਲ ਕੀਤੀ ਸੀ ਕਿ ਪੰਜਾਬ ਦੇ ਵਿੱਚ ਭਾਜਪਾ ਪ੍ਰਧਾਨ ਬਣਨ ਵਾਸਤੇ ਲੌਬਿੰਗ ਜਿਹੜੀ ਆ ਉਹ ਸ਼ੁਰੂ ਜਿਹੜੀ ਹੋ ਚੁੱਕੀ ਆ। ਇੱਕ ਪਾਸੇ ਟਕਸਾਲੀ ਭਾਜਪਾਈ ਤੇ ਦੂਜੇ ਪਾਸੇ ਕਾਂਗਰਸ ਤੋਂ ਨਵੇਂ ਨਵੇਂ ਬਣੇ ਭਾਜਪਾਈ, ਚਾਹੇ ਉਹ ਸੁਨੀਲ ਜਾਖੜ ਹੋਵੇ, ਚਾਹੇ ਪਰਮਿੰਦਰ ਬਰਾੜ ਹੋਵੇ, ਚਾਹੇ ਜਿਹੜੀ ਮਹਾਰਾਣੀ ਪ੍ਰਨੀਤ ਕੌਰ ਹੋਵੇ, ਬੜੀ ਲੰਮੀ ਫਹਿਰਿਸਤ ਆ ਜਿਹੜੇ ਕਾਂਗਰਸ ਦੇ ਵਿੱਚੋਂ ਭਾਜਪਾ ਚ ਗਏ ਆ। ਹੁਣ ਕੱਲ੍ਹ ਇਹ ਵਫਦ ਜਾ ਕੇ ਗੁਲਾਬ ਚੰਦ ਕਟਾਰੀਆ ਸਾਹਿਬ ਨੂੰ ਮਿਲਦਾ ਤਾਂ ਉਸੇ ਤਰੀਕੇ ਨਾਲ ਹੀ ਸ਼ਿਕਾਇਤਾਂ ਲਾਉਂਦਾ ਕਿ ਜਿਸ ਤਰੀਕੇ ਨਾਲ ਬੀਤੇ ਦੌਰ ਦੇ ਵਿੱਚ ਜਾ ਕੇ ਬਨਵਾਰੀ ਲਾਲ ਪੁਰੋਹਿਤ ਹੋਣਾਂ ਨੂੰ ਗੱਲ ਕਰਦੇ ਰਹੇ ਆ। ਇੱਕ ਪਾਸੇ ਤਾਂ ਉਹਨਾਂ ਨੇ ਅਮਨ ਕਾਨੂੰਨ ਦੀ ਜਿਹੜੀ ਗੱਲ ਕੀਤੀ ਹੈ, ਦੂਜੇ ਪਾਸੇ ਉਹੀ ਗੱਲ ਜਿਹੜੀ ਆਪਾਂ ਸ਼ੁਰੂ ਕੀਤੀ ਕਿ ਨਸ਼ੇ ਦੀ ਗੱਲ ਨੂੰ ਲੈ ਕੇ ਕਿ ਨਸ਼ਾ ਪੰਜਾਬ 'ਚ ਵਿਕ ਰਿਹਾ ਤੇ ਮੁੱਖ ਮੰਤਰੀ ਸਾਹਿਬ ਠੀਕ ਤਰੀਕੇ ਨਾਲ ਆਪਣੀ ਜ਼ਿੰਮੇਵਾਰੀ ਜਿਹੜੀ ਆ ਉਹ ਨਹੀਂ ਨਿਭਾ ਰਹੇ, ਅਮਨ ਕਾਨੂੰਨ ਦੀ ਜਿਹੜੀ ਸਥਿਤੀ ਆ ਉਹ ਖਤਰੇ 'ਚ ਆ। ਔਰ ਕਹਿੰਦੇ ਆ ਕਿ ਗੁਲਾਬ ਚੰਦ ਕਟਾਰੀਆ ਨੇ ਇਹਨਾਂ ਗੱਲਾਂ ਨੂੰ ਬੜੇ ਧਿਆਨ ਦੇ ਨਾਲ ਸੁਣਿਆ। ਧਿਆਨ ਨਾਲ ਸੁਣਨ ਦੀ ਗੱਲ ਠੀਕ ਆ ਕਿ ਉਹਨਾਂ ਦੇ ਆਪਣੇ ਪੁਰਾਣੇ ਸਾਥੀ ਨੇ, RSS lobby ਜਿਹੜੀ ਆ ਉਹ ਵੀ ਗੁਲਾਬ ਚੰਦ ਕਟਾਰੀਆ ਤੇ ਦੂਜੇ ਪਾਸੇ ਇਹਨਾਂ ਭਾਜਪਾ ਆਗੂਆਂ ਦੇ ਪਿੱਛੇ ਖੜੀ ਹੈਗੀ ਆ। ਚਲੋ ਉਹ ਇੱਕ ਅਲੱਗ ਇਸ਼ੂ ਆ, ਪਰ ਜਿਸ ਤਰੀਕੇ ਦੇ ਨਾਲ ਇਹ ਕੱਲ੍ਹ ਜਾ ਕੇ ਇਹਨਾਂ ਨੂੰ ਗੱਲਾਂ ਬਾਤਾਂ ਕੀਤੀਆਂ, ਉਹ ਵੀ ਉਦੋਂ ਕਿ ਜਦੋਂ ਗੁਲਾਬ ਚੰਦ ਕਟਾਰੀਆ ਜਿਹੜੇ IAS ਅਧਿਕਾਰੀਆਂ ਨਾਲ ਮੀਟਿੰਗ ਕਰਕੇ ਉਹਨਾਂ ਕੋਲ ਪੰਜਾਬ ਦੇ ਪੱਖ ਬਾਰੇ ਸੁਣਿਆ ਹੋਵੇ ਤਾਂ ਉਸ ਤੋਂ ਮਗਰੋਂ ਆਪਣੀ ਪਾਰਟੀ ਦੇ, ਹਾਲਾਂਕਿ ਗਵਰਨਰ ਦੀ ਪਾਰਟੀ ਤਾਂ ਕੋਈ ਨਹੀਂ ਹੁੰਦੀ, ਪਰ ਫਿਰ ਵੀ ਕਿਉਂਕਿ ਭਾਜਪਾ ਵੱਲੋਂ ਆਇਆ ਤੇ ਜੇਕਰ ਭਾਜਪਾ ਹੀ ਆਗੂ ਪੰਜਾਬ ਦੇ ਜਾ ਕੇ ਉਹਨਾਂ ਨੂੰ ਗੱਲ ਦੱਸਦੇ, ਸ਼ਿਕਾਇਤਾਂ ਲਾਉਂਦੇ ਨੇ, ਤਾਂ ਸੁਭਾਵਿਕ ਆ ਕਿ ਸਿੱਧੂ ਸਾਹਿਬ ਮੁੱਖ ਮੰਤਰੀ ਸਾਹਿਬ ਦੇ ਉੱਤੇ ਤਵਾ ਜਿਹੜਾ ਉਹ ਲੱਗਾ ਹੋਊਗਾ। ਪਰ ਇਹ ਜਿਹੜਾ ਤਵਾ ਲੱਗਾ ਇਹਦੇ ਵਿੱਚ ਸੁਨੀਲ ਜਾਖੜ ਦਾ ਨਾਂ ਹੋਣਾ ਜਾਂ ਉਹਨਾਂ ਭਾਜਪਾ ਦਾ ਨਾਂ ਹੋਣਾ ਆਪਣੇ ਆਪ ਵਿੱਚ ਇਹ ਸੰਕੇਤ ਜ਼ਰੂਰ ਦਿੰਦਾ ਕਿ ਆਉਂਦਿਆਂ ਦਿਨਾਂ ਦੇ ਵਿੱਚ ਪੰਜਾਬ ਭਾਜਪਾ ਦੇ ਵਿੱਚ ਵੀ ਜੇਕਰ ਪ੍ਰਧਾਨ ਨੂੰ ਪ੍ਰਧਾਨਗੀ ਨੂੰ ਲੈ ਕੇ ਗੱਲਬਾਤ ਹੁੰਦੀ ਹੈ ਤਾਂ ਵੱਡੇ ਪੱਧਰ ਤੇ ਜਿਹੜਾ ਆਪਸੀ ਜਿਹੜਾ ਕਾਟੋ ਕਲੇਸ਼ ਆ ਉਹ ਛਿੜ ਸਕਦਾ। ਹਾਲਾਂਕਿ ਭਾਜਪਾ ਨੂੰ ਬੜੀ ਅਨੁਸ਼ਾਸਿਤ ਪਾਰਟੀ ਆਖਿਆ ਜਾਂਦਾ ਹੈ ਤੇ ਜੇ ਅਨੁਸ਼ਾਸਿਤ ਪਾਰਟੀ ਹੁੰਦੀ, ਜੇ ਉਹ ਪੰਜਾਬ ਦੀ ਇਕਾਈ ਦੇ ਵਿੱਚ ਅਨੁਸ਼ਾਸਨ ਕਾਇਮ ਹੁੰਦਾ ਤਾਂ ਫਿਰ ਕੱਲ੍ਹ ਸੁਨੀਲ ਜਾਖੜ ਇਸ ਵਫਦ ਦੇ ਨਾਲ ਜ਼ਰੂਰ ਹੋਣਾ ਚਾਹੀਦਾ ਸੀ ਬਤੌਰ ਜਿਹੜਾ ਪੰਜਾਬ ਪ੍ਰਧਾਨ। ਤਾਂ ਭਾਵ ਇਹੋ ਹੀ ਆ ਕਿ ਪੰਜਾਬ ਭਾਜਪਾ ਦੇ ਵਿੱਚ ਵੀ ਸਿੱਧੂ ਸਾਹਿਬ ਪ੍ਰਧਾਨਗੀ ਨੂੰ ਲੈ ਕੇ ਜਾਂ ਕਾਂਗਰਸ ਤੋਂ ਭਾਜਪਾ ਵਿੱਚ ਕਿੰਨਾ ਤਾਂ ਜੀ ਕਾਂਗਰਸ ਸਭ ਕੁਝ ਅੱਛਾ ਜਿਹੜਾ ਉਹ ਨਹੀਂ ਹੈਗਾ ਜੀ।
ਸਭ ਕੁਝ ਠੀਕ ਨਹੀਂ ਹੈ, ਬਿਲਕੁਲ ਨਹੀਂ ਹੈਗਾ। ਚਲੋ ਅਣਖ ਸਾਹਿਬ, ਤੁਸੀਂ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਮਨਜੀਤ ਸਿੰਘ ਅਣਖੀ ਸਾਹਿਬ, ਜਿਹਨਾਂ ਦੇ ਵੱਲੋਂ ਇਹਨਾਂ ਖਬਰਾਂ ਤੇ ਗੱਲਬਾਤ ਕੀਤੀ ਗਈ ਹੈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।